ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਨਰਿੰਦਰ ਸਿੰਘ ਕਲੇਰ। ਚੋਣਾਂ ਦੀ ਬਟਨ ਦਬਾਉਣ ਨੂੰ ਲੈ ਕੇ ਕੁਝ ਹੀ ਘੰਟਿਆਂ ਦਾ ਸਮਾਂ ਬਾਕੀ ਰਹਿ ਗਿਆ। ਇਸ ਸਭ ਨੂੰ ਲੈ ਕੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ SMZ ਦੇ ਐਡੀਟਰ ਇਨ ਚੀਫ BK Baweja ਜੀ। ਸਭ ਤੋਂ ਵੱਡੀ ਕਵਰੇਜ ਲੈ ਕੇ SMZ ਤੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਲੁਧਿਆਣਾ ਦੀ, ਕਿਉਂਕਿ ਲੁਧਿਆਣਾ ਦੀ ਜੋ ਸਿਆਸਤ ਹੈ ਸਭ ਤੋਂ ਵੱਖਰੀ ਹੁੰਦੀ ਹੈ। ਕਿਉਂ ਵੱਖਰੀ ਹੁੰਦੀ ਹੈ, ਵਿਸ਼ਲੇਸ਼ਣ ਕਰਾਂਗੇ ਹਰ ਇੱਕ ਹਲਕੇ ਦਾ ਤੇ ਨਾਲ ਦੀ ਨਾਲ ਹੀ ਸਵਾਗਤ ਕਰਦਾ ਆ। ਸਭ ਤੋਂ ਪਹਿਲਾਂ ਸਰ ਇਹ ਦੱਸੋ ਕਿ ਲੁਧਿਆਣਾ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਹਲਕਾ ਗਿੱਲ ਹਲਕਾ ਵਾ, ਕਿਸ ਤਰ੍ਹਾਂ ਦੇ ਸਮੀਕਰਨ ਚੱਲਦੇ ਪਏ ਆ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜਿਵੇਂ ਕਿ ਆਮ ਪਬਲਿਕ ਨੂੰ ਵੀ ਪਤਾ ਹੈ ਔਰ ਜਿਹੜੇ ਲੋਕਲ ਹਲਕਿਆਂ ਦੇ ਤੋਂ ਸਾਰੇ ਜਿੰਨੇ ਆਪਾਂ ਮੇਨ ਸਿਟੀ ਲੈਵਲ ਨੂੰ ਦੇਖੀਏ ਨਾਲ, ਜਿਵੇਂ 6 ਸਿਟੀ ਦੀਆਂ ਹੋ ਗਈਆਂ, ਇੱਕ ਗਿੱਲ ਦੀ ਹੋ ਗਈ, 7 ਸੀਟਾਂ ਬਣਦੀਆਂ ਨੇ। ਉਹਦੇ ਵਿੱਚੋਂ ਸਭ ਤੋਂ ਵੱਡਾ ਏਰੀਆ, ਸਭ ਤੋਂ ਵੱਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਏਰੀਆ ਵਾਈਜ਼, ਜੇ ਆਪਾਂ ਇਹ ਡਾਇਰੈਕਸ਼ਨ 'ਚ ਦੇਖੀਏ ਤੇ ਐਦਾਂ ਤੋਂ ਲੈ ਕੇ ਇਹ ਸੀ ਬਣਦੀ ਆ। ਇਹ ਕਿੱਥੇ ਉਹ ਜਲੰਧਰ ਬਾਈਪਾਸ ਲਾਡੋਵਾਲ ਦੇ ਕੋਲ ਲੈ ਕੇ ਇਧਰੋਂ ਦੇ ਉੱਪਰੋਂ ਘੁੰਮ ਕੇ ਆਪਾਂ ਇੱਧਰਲੇ ਬੰਨੇ ਆ ਜਾਂਦੇ ਹਾਂ।
ਜਲੰਧਰ ਤੱਕ,
ਇਹ ਸੀ ਬਣਦੀ ਹੈ ਇਦਾਂ। ਤੇ ਇਹ ਏਰੀਆ ਬਹੁਤ ਵੱਡਾ ਏਰੀਆ ਨੇ, ਆਬਾਦੀ ਜ਼ਿਆਦਾ 300 ਪਲੱਸ ਇਹਦੇ ਏਰੀਆ ਨੇ ਸਾਰੇ ਜਿਹੜੇ ਪਿੰਡ ਨੇ, ਔਰ ਉਹਦੇ ਵਿੱਚ ਜਿਹੜੇ ਹਲਕੇ ਦੇ ਵਿੱਚ ਇਹਨਾਂ ਦੇ ਸੈਂਟਰ ਹੈ, ਉਹ ਵੀ ਇਹਨਾਂ ਨੇ ਸੈਂਟਰ ਜਿਹੜੇ ਬਣਾਏ ਉਹ ਵੀ ਕਾਫੀ ਹੱਦ ਤੱਕ ਜ਼ਿਆਦਾ ਨੇ।
ਜਿਸ ਤਰ੍ਹਾਂ ਇਸ ਵਾਰੀ ਉਮੀਦਵਾਰੀ ਦੇ ਵਿੱਚ ਜਿਹੜੇ ਮੌਜੂਦਾ ਵਿਧਾਇਕ ਰਹੇ ਕੁਲਦੀਪ ਵੈਦ, ਆਮ ਆਦਮੀ ਪਾਰਟੀ ਦੇ ਵੱਲੋਂ ਜੀਵਨ ਸਿੰਘ ਸੰਗੋਵਾਲ ਵਾ, ਅਕਾਲੀ ਦਲ ਦੇ ਵੱਲੋਂ ਦਰਸ਼ਨ ਸਿੰਘ ਸ਼ਿਵਾਲਿਕਾ ਤੇ ਬੀਜੇਪੀ ਦੇ ਵੱਲੋਂ SR Ladhar ਆ।
ਬਿਲਕੁਲ।
ਕੀ ਮੰਨਦੇ ਹੋ ਕਿ ਜੋ ਪਿਛਲਾ ਦਿਨ ਰਹੇ ਆ, ਇੱਥੇ ਕਈ ਖਬਰਾਂ ਵੀ ਛਪੀਆਂ?
ਦੇਖੋ, ਗੱਲ ਇਹ ਹੈ, ਸਮੀਕਰਨ ਜਿਹੜੇ ਲਾਸਟ ਮੂਮੈਂਟ 'ਚ ਜੋ ਚੇਂਜਸ ਹੁੰਦੀਆਂ ਜਿਵੇਂ ਕਿ ਕੱਲ ਆਪਾਂ ਹੁਣੇ ਥੋੜੀ ਦੇਰ ਪਹਿਲਾਂ ਲਾਈਵ 'ਚ ਹੁਣੇ ਜ਼ਿਕਰ ਕਰਕੇ ਹਟੇ ਆ ਕਿ ਕੱਲ ਮੈਨੀਫੈਸਟੋ ਕਾਂਗਰਸ ਨੇ ਰਿਲੀਜ਼ ਕੀਤਾ ਵੀ ਸ਼ਾਇਦ ਕੁਝ ਸਾਨੂੰ ਇਹਦਾ ਬੈਨੀਫਿਟ ਮਿਲ ਜਾਵੇ, ਔਰ ਵੱਡੀ ਪਾਰਟੀ ਦੇ ਜਿੰਨੇ ਹਾਈ ਕਮਾਂਡ ਬੰਦੇ ਆ, ਮੰਨ ਲਓ ਬੀਜੇਪੀ ਦੇ ਸਾਰੇ ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ ਸਿੰਘ, ਸਾਰੇ ਮਤਲਬ ਹਾਈ ਕਮਾਂਡ ਤੋਂ ਸਾਰੇ ਲੋਕ, ਈਵਨ ਇੱਥੇ ਤੱਕ ਕਿ ਕਾਂਗਰਸ ਦੇ ਵੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਕੇਜਰੀਵਾਲ 18 ਤਰੀਕ ਤੱਕ ਕੱਲ ਤੱਕ ਇੱਥੇ ਹੀ ਬੈਠੇ ਹੋਏ ਸੀਗੇ।
ਠੀਕ ਹੈ।
ਕਹਿਣ ਦਾ ਮਤਲਬ ਇਹ ਹਰ ਕੋਸ਼ਿਸ਼ ਕਰਦਾ ਜਿਹੜਾ ਪੂਰਾ ਇਹਨਾਂ ਦਾ ਪ੍ਰਧਾਨ ਹੈ, ਲੀਡਰ ਹੈ ਪਾਰਟੀਆਂ ਦੇ ਜਿਹੜੇ ਵੱਡੇ, ਉਹ ਵੱਡੇ ਲੀਡਰ ਕੋਸ਼ਿਸ਼ ਕਰਦੇ ਆ ਕਿ ਅਸੀਂ ਇਹ ਜਿਹੜੀ ਚੋਣ ਹੈ ਇਹਦਾ ਰੁਖ ਆਪਣੇ ਵੱਲ ਨੂੰ ਬਦਲੀਏ। ਔਰ ਉਸ ਚੀਜ਼ ਨੂੰ ਦੇਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਟਾਈਮ ਇੱਕ ਟਾਈਮ ਕਹਿੰਦੇ ਸੀ ਕਿ ਲੈ ਜੀ ਅੱਜ ਤੋਂ 2 ਮਹੀਨੇ ਪਹਿਲਾਂ ਜਦੋਂ ਇਲੈਕਸ਼ਨਾਂ ਦਾ ਹਜੇ ਦੌਰ ਸ਼ੁਰੂ ਵੀ ਨਹੀਂ ਹੋਇਆ ਸੀਗਾ, ਜਿਵੇਂ ਸਟਾਰਟਿੰਗ ਲੈਵਲ ਹੀ ਕਹਿੰਦੇ ਹਜੇ ਚੋਣ ਕਮਿਸ਼ਨ ਇਲੈਕਸ਼ਨਾਂ ਐਲਾਨ ਹੀ ਕੀਤੀਆਂ ਸੀਗੀਆਂ, ਉਹਦੇ ਤੋਂ ਬਾਅਦ ਸਟਾਰਟ ਕਹਿੰਦੇ ਸੀ ਜੀ ਇਹ ਆਮ ਆਦਮੀ ਪਾਰਟੀ ਦਾ ਨਾ ਰੇਸ ਬਹੁਤ ਜ਼ਿਆਦਾ, ਉਹ ਤੇ ਹਵਾ ਲੱਗ ਰਹੀ ਆ। ਆਪਾਂ ਹੁਣ ਜਿਹੜੀ ਹਵਾ ਹੈ ਨਾ ਜੀ, ਮਤਲਬ ਤਕਰੀਬਨ ਤਕਰੀਬਨ ਇਹ ਦੇਖਿਆ ਜਾ ਰਿਹਾ, ਜਿਵੇਂ ਆਪਾਂ ਗੱਲ ਕਰਦੇ ਪਏ ਸੀ, ਇਹ ਖਿਚੜੀ ਇਸ ਤਰ੍ਹਾਂ ਦੀ ਬਣ ਗਈ ਹੈ ਕਿ ਕੁਝ ਨਹੀਂ ਪਤਾ ਲੱਗ ਸਕਦਾ ਕਿ ਇਹ ਕਿੱਥੇ ਤੱਕ ਕਿਹੜਾ ਦੌਰ ਬਦਲੂਗਾ।
ਪਰ ਇਹ ਮੰਨਿਆ ਜਾਂਦਾ ਕਿ ਪੰਜਾਬ ਦੇ ਵਿੱਚ ਜਿਹੜੇ ਉਮੀਦਵਾਰ ਖੜੇ ਆ, ਸਭ ਤੋਂ ਜਿਹੜੇ ਵੱਧ ਪੜ੍ਹੇ ਲਿਖੇ ਉਮੀਦਵਾਰ ਆ, ਇਸ ਹਲਕੇ ਦੇ ਵਿੱਚ ਦੋ IPS ਆਉਂਦੇ ਆ ਸਾਬਕਾ।
ਬਿਲਕੁਲ, ਨੋ IAS ਹੈ।
IAS,
ਹਾਂ, ਦੋ IAS officer ਨੇ। ਇੱਕ ਜਿਹੜੇ ਵੈਦ ਸਾਹਿਬ ਹੈ, ਜਿਹੜੇ ਕਿ ਜੇਤੂ ਕਰਾਰ ਪਹਿਲਾਂ, ਉਹਨਾਂ ਨੂੰ ਇੱਥੋਂ ਲਾਸਟ ਈਅਰ ਜਦੋਂ ਪਹਿਲਾਂ ਪਿਛਲੀ 2017 ਇਲੈਕਸ਼ਨ ਦੇ ਵਿੱਚ 67,927 ਵੋਟਾਂ ਉਹਨਾਂ ਨੂੰ ਮਿਲੀਆਂ ਸੀ।
ਠੀਕ ਹੈ।
ਔਰ ਦੂਸਰੇ ਨੰਬਰ ਤੇ ਜੀਵਨ ਸਿੰਘ ਸੰਗੋਵਾਲ ਰਹੇ ਸੀ, ਔਰ 59,286 ਦੇ ਕਰੀਬ। ਔਰ ਜੋ ਕਿ ਦੇਖੋ, ਇਹਨਾਂ ਦੇ ਨਾਲ ਹੁਣ ਆਪਾਂ ਜਿਹੜੀ ਆਈਏਐਸ ਦੀ ਗੱਲ ਕਰਦੇ ਹਾਂ, ਆਈਏਐਸ ਦੇ ਜਿਹੜੇ ਨਵੇਂ ਰਿਟਾਇਰਡ ਲੱਧੜ ਸਾਹਿਬ ਬੜੇ ਕਾਬਲ ਅਫਸਰ ਆ, ਉਹ ਵੀ ਕਾਬਲ ਅਫਸਰ ਰਹੇ, ਆਪਣੇ ਟਾਈਮ 'ਚ ਡੀਸੀ ਰਹੇ ਆ। ਉਹਨਾਂ ਨੇ ਵਾਹਵਾ ਸਰਕਾਰਾਂ ਦੇਖੀਆਂ, ਕਿਵੇਂ ਸਰਕਾਰਾਂ ਚੱਲਦੀਆਂ ਕਿਵੇਂ। ਦੇਖੋ, ਸਮਝਦਾਰੀ ਦੀ ਗੱਲ ਕਰੀਏ, ਪੜ੍ਹਾਈ ਲਿਖਾਈ ਦੀ ਕਰੀਏ, ਵੈਦ ਸਾਹਿਬ ਵੀ ਬਹੁਤ ਵੱਡੇ ਪੜ੍ਹਾਈ ਲਿਖਾਈ 'ਚ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ। ਲੱਧੜ ਸਾਹਿਬ ਵੀ ਆਈਏਐਸ ਹੈ। ਔਰ ਨਾਲ ਦੀ ਨਾਲ ਜੇ ਗੱਲ ਕਰੀਏ ਆਪਾਂ ਸੰਗੋਵਾਲ ਜਾਂ ਆਪਾਂ ਗੱਲ ਕਰਦੇ ਹਾਂ ਚੌਥੇ ਬੰਦੇ ਆਪਣਾ ਇਹਦੇ ਨਾ, ਸ਼ਿਵਾਲਕ ਸਾਹਿਬ, ਲੱਧੜ ਸਾਹਿਬ, ਸ਼ਿਵਾਲਕ ਜੀ, ਦਰਸ਼ਨ ਸ਼ਿਵਾਲਕ।
ਲੱਧੜ ਸਾਹਿਬ
ਇਹ ਚਾਰੇ ਬੰਦਿਆਂ ਦੀ ਜਿਹੜੀ ਆਪਸੀ ਰੇਸ ਹੈ, ਜੇ ਅਗਰ ਆਪਾਂ ਕਹੀਏ ਇੱਕ ਦੂਜੇ ਤੋਂ ਕਿਵੇਂ ਕਿਵੇਂ ਨੇੜੇ ਆ, ਕਿਵੇਂ ਕਿਵੇਂ ਜ਼ਿਆਦਾ, ਸਾਡੇ ਬੜੇ ਇੱਥੇ ਪੱਤਰਕਾਰਾਂ ਨੇ, ਆਪਣੇ ਜਿਹੜੇ ਸੂਤਰਾਂ ਨੇ ਵੀ ਦੱਸਿਆ ਕਿ ਹਰ ਬੰਦਾ ਆਪਣੀ ਜ਼ੋਰ ਲਗਾ ਰਿਹਾ ਪੂਰੀ। ਬਾਕੀ ਇਹ ਕੁਛ ਇਹ ਕਹਿ ਸਕਦੇ ਆ ਕਿ ਜਿਵੇਂ ਲੱਧੜ ਸਾਹਿਬ ਹਜੇ ਰੀਸੈਂਟਲੀ ਹੁਣੇ ਹੀ ਇਹਨਾਂ ਨੂੰ ਬਾਅਦ ਚ ਸਭ ਤੋਂ ਪਹਿਲਾਂ ਸੀਟ ਹੋਈ ਐਲਾਨ, ਇਹ ਲਹਿਰ ਜਿਹੜੀ ਹੈ ਹਜੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਆਪਾਂ ਕਿਹੜਾ ਬੰਦਾ ਅੱਗੇ ਜਾਊਗਾ। ਹੁਣ ਇੱਕ ਵੈਦ ਸਾਹਿਬ ਦੇ ਲਾਸਟ ਈਅਰ ਆਪਾਂ ਪ੍ਰੋਗਰਾਮ 'ਚ ਵੀ ਐਲਾਨ ਕੀਤਾ ਸੀਗਾ ਕਿ ਇਹਨਾਂ ਦੇ ਇੱਕ ਪਿੰਡਾਂ ਦੇ ਜਿਹੜੇ ਸਰਪੰਚ ਸੀਗੇ, ਉਹ ਵੀ ਇਹਨਾਂ ਦੇ ਬੜੇ ਬਰਖਲਾਫੀ ਬੋਲੇ, ਉਹਨਾਂ ਨੇ ਟਿਕਟ ਦਾ ਵੀ ਡਿਮਾਂਡ ਕੀਤੀ। ਔਰ ਨਾਲ ਦੀ ਨਾਲ ਇਹ ਆਪਾਂ ਜਿਹੜੇ ਲੱਧੜ ਸਾਹਿਬ ਉਹ ਲੇਟ ਆਏ।
ਠੀਕ ਹੈ।
ਇਹ ਸਾਰੀ ਸੀਟ ਦੇ ਉੱਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਹਦੇ ਤੇ ਬੜਾ ਜ਼ੋਰ ਬੜਾ ਜ਼ਬਰਦਸਤ ਰਹੇਗਾ ਮੁਕਾਬਲਾ, ਕੁਝ ਕੁ ਹਾਸ਼ੀਆ 'ਚ ਰਹਿ ਜਾਏਗਾ ਮੁਕਾਬਲਾ। ਜੇ ਆਪਾਂ ਕਹੀਏ ਕਿ ਜਿਹੜੀ ਦੌੜ ਹੈ, ਆਪਸੀ ਦੌੜ ਜਿਹੜੀ ਆਪਾਂ ਗੱਲ ਕਹਿ ਸਕਦੇ ਹਾਂ, ਉਹ ਬਹੁਤ ਥੋੜੇ ਮਾਰਜਨ ਨਾਲ ਜਾਊਗੀ।
ਥੋੜੇ ਮਾਰਜਨ ਨਾਲ।
ਥੋੜੇ ਮਾਰਜਨ ਨਾਲ ਜਾਊਗੀ।
ਅਗਲੀ ਸੀਟ ਦੀ ਗੱਲ ਕਰਨ ਚੱਲੇ ਹਾਂ, ਲੁਧਿਆਣਾ ਨਾਰਥ ਦੀ।
ਬਿਲਕੁਲ ਜੀ।
ਕਾਂਗਰਸ ਦੇ ਰਕੇਸ਼ ਪਾਂਡੇ ਰਹੇ ਇੱਥੇ, ਉਹਨਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਤੋਂ ਮਦਨ ਲਾਲ ਬੱਗਾ, ਅਕਾਲੀ ਦਲ ਵੱਲੋਂ ਸ਼ਰਮਾ ਜੀ, ਆਰਡੀ ਸ਼ਰਮਾ ਜੀ ਆ, ਬੀਜੇਪੀ ਦੇ ਵੱਲੋਂ ਪਵਨ ਬਾਂਸਲ ਆ। ਇੱਥੇ ਮੰਨਿਆ ਜਾਂਦਾ ਹੈ ਕਿ ਰਕੇਸ਼ ਪਾਂਡੇ ਦਾ ਜਿਹੜਾ ਕੱਦ ਵਾ ਸਿਆਸਤ ਵਿੱਚ ਬੜਾ ਵੱਡਾ ਹੈ, ਕਾਰਨ ਕੀ ਹੈ?
ਦੇਖੋ, ਗੱਲ ਇਹ ਹੈ, ਸਭ ਤੋਂ ਪਹਿਲੀ ਗੱਲ ਤਾਂ ਕਲੇਰ ਸਾਹਿਬ ਇਹ ਹੈ, 6 ਵਾਰ ਦੇ ਉਮੀਦਵਾਰ, ਐਮਐਲਏ 6 ਵਾਰ ਦੇ ਬਣਨਾ, ਪਲੱਸ ਜਿਹੜਾ ਇਹਨਾਂ ਦਾ ਬੈਕਗ੍ਰਾਉਂਡ ਹੈ, ਜੋਗਿੰਦਰਪਾਲ ਪਾਂਡੇ ਜੀ ਦੇ ਬੇਟੇ, ਔਰ ਪਲੱਸ ਉਹ ਵੀ ਆਪਣੇ ਟਾਈਮ ਦੇ ਉੱਤੇ ਉਹਨਾਂ ਦੇ ਕੋਲ ਮੰਤਰਾਲਿਆ ਰਿਹਾ ਔਰ ਲੀਡਰ ਬੜੇ ਉੱਚ ਕੋਟੀ ਦੇ ਲੀਡਰ ਸੀਗੇ ਔਰ ਸ਼ਹੀਦੀ ਪ੍ਰਾਪਤ ਹੋਈ ਉਹਨਾਂ ਨੂੰ, ਉਹਨਾਂ ਦਾ ਇੱਥੇ ਸ਼ਹੀਦ ਹੋਇਆ ਸੀ ਉਹ, ਤੇ ਉਹਦੇ ਨਾਲ ਇਹ ਇਲੈਕਸ਼ਨ ਤਾਂ ਹੀ ਆਏ ਸੀ ਉਸ ਦੌਰਾਨ।
ਠੀਕ ਹੈ।
ਔਰ ਇਹ ਜਦੋਂ 6 ਵਾਰ ਦੇ ਐਮਐਲਏ ਰਹੇ ਆ, ਉਹਦੇ ਦੌਰਾਨ ਇਹਨਾਂ ਨੂੰ ਇੱਕ ਵਾਰੀ ਮੰਤਰੀ ਮੰਡਲ ਦਾ ਵੀ ਇਹਨਾਂ ਨੂੰ ਮੌਕਾ ਦਿੱਤਾ। ਇਹ ਪ੍ਰਿੰਟਰ ਸਟੇਸ਼ਨਰੀ ਮੰਤਰੀ ਬਣੇ ਰਹੇ ਆ। ਉਹਦੇ ਵਿੱਚ ਵੀ ਇਹਨਾਂ ਨੇ ਆਪਣਾ ਵਧੀਆ ਕੰਮ ਕੀਤਾ।
ਠੀਕ ਹੈ।
ਨਾਲ ਦੀ ਨਾਲ ਜੇ ਹੁਣ ਜਿਵੇਂ ਆਪਾਂ ਗੱਲ ਕਰੀਏ, ਜਿਹੜੇ ਸ਼ਰਮਾ ਜੀ ਹੈ, ਪਲੱਸ ਬੱਗਾ ਸਾਹਿਬ ਹੈ ਤੇ ਪ੍ਰਵੀਨ ਬਾਂਸਲ ਜੀ ਹੈ। ਪਿਛਲੀ ਵਾਰ ਦੇ ਪ੍ਰਵੀਨ ਬਾਂਸਲ ਜੀ ਦਾ ਮਾਰਜਨ ਬਹੁਤ ਥੋੜਾ ਸੀ, ਇਹਨਾਂ ਦਾ ਬਹੁਤ ਸੈਕੰਡ ਰਨਰ ਅਪ ਉਹ ਸੀਗੇ।
Runner up ਰਹੇ ਸੀ,
ਹੁਣ ਜਿਹੜੀ ਰੇਸ ਹੈ ਚਾਰ ਬੰਦਿਆਂ ਦੇ ਵਿੱਚ ਆ ਗਈ, ਉਹ ਚਾਰ ਹੈ, ਜਿਵੇਂ ਦੇਖੋ ਬੀਜੇਪੀ ਔਰ ਅਲੱਗ ਹੋ ਗਏ ਅਕਾਲੀ ਦਲ, ਉਹਨਾਂ ਦੀ ਵੋਟ, ਦੇਖੋ ਇੱਕ ਚੀਜ਼ ਹੈ, ਛੋਟੀ ਜਿਹੀ ਗੱਲ ਮੈਂ ਤੁਹਾਨੂੰ ਕਹੂੰਗਾ, ਜਿਹੜਾ ਵੋਟ ਬੈਂਕ ਹੈ ਉਹ ਆਪਣਾ ਆਪਣਾ ਸਭ ਦਾ ਹੈਗਾ ਹੀ ਹੈ। ਥੋੜਾ ਯੰਗ ਬੰਦਿਆਂ ਨਾਲ ਬੜਾ ਫਰਕ ਪਏਗਾ ਕਿ ਹਾਂ ਵੀ ਕਿਹੜਾ ਬੰਦਾ ਹੁਣ ਕਿੱਧਰ ਰੁਝਾਨ ਆਉਂਦਾ ਕਿਸੇ ਦਾ। ਇਹ ਪਿਛਲੀ ਵਾਰੀ ਦਾ ਵੀ ਜਿਹੜਾ ਮਾਰਜਨ ਇਹਨਾਂ ਦਾ ਸੀਗਾ, ਇਹ ਤਕਰੀਬਨ 5000 ਵੋਟਾਂ ਦਾ ਰਹਿ ਗਿਆ ਸੀ ਆਪਸੀ ਦੇ ਵਿੱਚ। ਹੁਣ ਇਸ ਵਾਰ ਵੀ ਜਿਹੜਾ ਮਾਰਜਨ ਹੈ, ਮੈਨੂੰ ਲੱਗਦਾ ਇਹ ਵੀ ਬਹੁਤ ਥੋੜ੍ਹੀ ਵੋਟਾਂ ਤੇ ਰਹੂਗਾ।
ਬੜਾ ਇਹ ਚਰਚਾ ਦਾ ਨਾਮ ਰਿਹਾ ਇੱਕ ਮਦਨ ਲਾਲ ਬੱਗਾ।
ਹਾਂ, ਸਰ ਇਹ ਗੱਲ ਇਹ ਹੈ, ਮਦਨ ਲਾਲ ਬੱਗਾ ਦੀ ਅਸੀਂ ਪਹਿਲਾਂ ਵੀ ਪ੍ਰੋਗਰਾਮ ਦੇ ਵਿੱਚ ਕਹਿ ਚੁੱਕੇ ਹਾਂ।
ਕਿਉਂ ਚਰਚਾ ਰਹੀ?
ਇਹ ਮਦਨ ਲਾਲ ਬੱਗਾ ਜੀ ਦਾ ਦੇਖੋ ਇਹ ਹੈ, ਇਹ ਅੱਜ ਤੱਕ ਇਹਨਾਂ ਨੇ ਕੋਈ ਐਸੀ ਪਾਰਟੀ ਨਹੀਂ ਜਿਹੜੀ ਇਹਨਾਂ ਨੇ ਪਾਰਟੀ ਵਰਤੀ ਨਾ ਹੋਵੇ, ਜਿਹੜੀ ਛੱਡੀ ਨਾ ਹੋਵੇ।
ਠੀਕ ਹੈ।
ਇਹ ਕਾਂਗਰਸ ਵਿੱਚ ਪਹਿਲਾਂ ਪੁਰਾਣੇ ਕਾਂਗਰਸੀ ਰਹੇ, ਦੂਜਾ ਉਹਦੇ ਬਾਅਦ ਅਕਾਲੀ ਦਲ 'ਚ ਵੀ ਆਏ, ਆਜ਼ਾਦ ਲੜੇ, ਫਿਰ ਹੁਣ ਇਹ ਆਮ ਆਦਮੀ ਪਾਰਟੀ 'ਚ ਆ ਗਏ।
ਠੀਕ ਹੈ।
ਮੇਰਾ ਖਿਆਲ ਇੱਕ ਅੱਧੀ ਰਹਿ ਗਈ ਜਿਹੜੀ ਬੀਜੇਪੀ ਵਗੈਰਾ, ਉਹ ਅਗਲੀ ਵਾਰੀ ਲੱਗਦਾ ਬੀਜੇਪੀ 'ਚ ਚੱਲ ਜਾਣਗੇ। ਔਰ ਜਿਵੇਂ ਮੈਂ ਅੱਗੇ ਵੀ ਇਹ ਗੱਲ ਕਹੀ ਸੀ ਮਦਨ ਲਾਲ ਬੱਗਾ ਜੀ ਦੇ ਕਿ ਇੱਕ ਵਾਰੀ ਮੈਂ ਚੱਢਾ ਜੀ ਦੇ ਗੌਰਵ ਜਿਹੜੇ ਹੈਗੇ ਆ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੁਧਿਆਣਾ ਜਿਹੜੇ ਪੰਜਾਬ ਤੋਂ ਹੈਗੇ ਆ ਕਮਾਂਡਰ, ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਆਮ ਆਦਮੀ ਪਾਰਟੀ ਦੇ ਵਿੱਚ ਸਾਰੇ ਐਜੂਕੇਟਡ ਲੋਕ ਲੈਂਦੇ ਆ। ਤੇ ਪਿਛਲੇ ਦਿਨੀ ਮੈਂ ਪੜ੍ਹ ਰਿਹਾ ਸੀਗਾ ਕਿ ਬੱਗਾ ਸਾਹਿਬ ਤਾਂ ਮੇਰਾ ਖਿਆਲ ਅੰਡਰ ਮੈਟ੍ਰਿਕ ਹੈ।
ਅੱਛਾ,
ਅੰਡਰ ਮੈਟ੍ਰਿਕ ਹੈ ਜੀ, 8 ਕਲਾਸਾਂ ਮੇਰਾ ਖਿਆਲ ਪਾਸ ਕੀਤੀਆਂ, ਮੇਰਾ ਖਿਆਲ ਉਹਨਾਂ ਨੇ ਬਹੁਤ ਮੁਸ਼ਕਲ ਨਾਲ ਹੀ ਹੋਈਆਂ ਹੋਣੀਆਂ। ਤੇ ਹਾਂ, ਉਹਦਾ ਮੇਨ ਇੱਕ ਗੱਲ ਮੈਂ ਜਿਹੜੀ ਆਪਣੇ ਵੋਟਰਾਂ ਨੂੰ ਵੀ ਪਹਿਲਾਂ ਅਪੀਲ ਕੀਤੀ ਹੈ ਕਿ ਥੋੜਾ ਯੋਗਿਤਾ ਦਾ ਜ਼ਰੂਰ ਧਿਆਨ ਕੀਤਾ ਜਾਵੇ ਵੀ ਵੋਟ ਕਿਹਨੂੰ ਪਾਉਣੀ ਹੈ, ਉਹ ਬੰਦਾ ਕਾਬਲ ਹੈ ਕਿ ਨਹੀਂ ਕਾਬਲ ਹੈ, ਪੜ੍ਹਿਆ ਲਿਖਿਆ ਕਿੰਨਾ ਹੈਗਾ, ਠੀਕ ਹੈ ਕਿ ਨਹੀਂ ਗੱਲ?
12,000 ਵੋਟ ਪਈ ਸੀ। ਠੀਕ ਹੈ। ਜੀ, ਠੀਕ ਹੈ।
ਇਹ ਬੜੀ ਜ਼ਰੂਰੀ ਗੱਲ ਹੈ ਜੀ।
ਇਹਨਾਂ ਸੀਟਾਂ ਦੇ ਵਿੱਚ, ਲੁਧਿਆਣਾ ਸੀਟਾਂ ਦੇ ਵਿੱਚ ਲੁਧਿਆਣਾ ਸੈਂਟਰ ਦੀ ਗੱਲ ਕਰਦੇ ਹਾਂ। ਲੁਧਿਆਣਾ ਸੈਂਟਰ ਇਸ ਕਰਕੇ ਵੀ ਖਾਸ ਹੋ ਜਾਂਦਾ ਕਿਉਂਕਿ ਇੱਥੇ ਜਿਹੜਾ ਸਨਅਤਕਾਰ ਆ ਬੜੇ ਵੱਡੇ ਪੱਧਰ ਤੇ ਰਹਿੰਦਾ ਹੈ ਤੇ ਨਾਲ ਦੀ ਨਾਲ ਹੀ ਇਸ ਹੱਬ ਦੇ ਵਿੱਚ ਬੜੀ ਵੱਡੇ ਪੱਧਰ ਤੇ ਵਪਾਰੀ ਵਰਗ ਜਿਹੜਾ ਹੈ ਉਹ ਉਮੀਦ ਰੱਖਦਾ ਹੈ। ਲੁਧਿਆਣਾ ਸੈਂਟਰ ਦੀ ਗੱਲ ਕਰਦੇ ਹਾਂ, ਸੁਰਿੰਦਰ ਕੁਮਾਰ ਡਾਵਰ।
ਹਾਂਜੀ, ਡਾਵਰ ਸਾਹਿਬ ਜਿਹੜੇ ਨੇ ਪਿਛਲੀ ਵਾਰੀ ਇਹ 47,871 ਵੋਟਾਂ ਇਹਨਾਂ ਨੇ ਪ੍ਰਾਪਤ ਕੀਤੀਆਂ ਸੀ, ਇਹਨਾਂ ਨੂੰ ਮਿਲੀਆਂ ਸੀਗੀਆਂ।
ਜੀ।
ਇਹਨਾਂ ਦੇ ਨਾਲ ਜਿਹੜੇ ਦੂਸਰੇ ਨਾਲ ਇਹਨਾਂ ਦਾ ਰਨ ਅਪ ਸੀ ਜਿਹੜਾ, ਉਹਦਾ ਮਾਰਜਨ ਮਤਲਬ 20,000 ਵੋਟਾਂ ਤੋਂ ਜਿੱਤੇ ਸੀ ਇਹ।
ਕੀ ਬਾਤ ਹੈ।
ਇਹਨਾਂ ਦਾ 20,000 ਪਲੱਸ। ਆਹ ਦੇਖੋ ਤੁਸੀਂ, ਜਿਹੜੇ ਵਿਪਨ ਸੂਦ ਕਾਕਾ ਸੀਗੇ ਉਹਨਾਂ ਨੂੰ 25,000 ਵੋਟ ਮਿਲੀ ਸੀ, ਇਹਨਾਂ ਨਾਲ 22,000 ਵੋਟਾਂ ਦੇ ਨੇੜੇ ਪਹੁੰਚ ਗਏ ਸੀ। ਤੇ ਉੱਪਰ ਜਿਹੜੇ ਆਪਣੇ ਦੇਬੀ ਜੀ, ਇਹ ਉਹ 20,000 ਕਹਿ ਰਿਹਾ ਤੁਹਾਨੂੰ ਮੈਂ, 27,000 ਉਹਨਾਂ ਨੂੰ ਵੋਟ ਮਿਲੀ ਹੈ।
ਦੇਬੀ ਸਾਹਿਬ, ਜੀ।
ਹੁਣ ਅੱਜ ਵੀ ਜਿਹੜਾ ਮੁਕਾਬਲਾ ਹੈਗਾ ਸੈਂਟਰ ਦੇ ਵਿੱਚ, ਆਮ ਆਦਮੀ ਪਾਰਟੀ ਦਾ ਪੱਪੀ ਪ੍ਰੈਸ਼ਰ ਜੀ ਨੇ ਉੱਥੋਂ, ਔਰ ਅਕਾਲੀ ਦਲ ਤੋਂ ਪਾਲੀ ਜੀ ਨੇ, ਔਰ ਦੇਬੀ ਜੀ ਨੇ ਬੀਜੇਪੀ ਤੋਂ।
27। ਠੀਕ ਹੈ। ਪ੍ਰਿਤਪਾਲ। ਠੀਕ ਹੈ।
ਹੁਣ ਵੀ ਜਿਹੜਾ ਮੁਕਾਬਲਾ ਇਹਨਾਂ ਚਾਰਾਂ ਦਾ ਵੋਟ ਬਹੁਤ ਡਿਵਾਈਡ ਹੋਣੀ ਹੈ ਇਸ ਵਾਰੀ। ਔਰ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਡਾਵਰ ਸਾਹਿਬ ਨੇ ਕੰਮ ਨਹੀਂ ਕੀਤੇ। ਡਾਵਰ ਸਾਹਿਬ ਨੇ ਆਪਣੇ ਟਾਈਮ ਦੇ ਦੌਰਾਨ ਲਾਸਟ ਸਰਕਾਰ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਉੱਥੇ ਨਾਲਾ ਦਾ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤੇ ਆ।
ਠੀਕ ਹੈ।
ਔਰ ਕੰਮ ਕੀਤੇ ਆ, ਕੰਮ ਨਜ਼ਰ ਵੀ ਆਉਂਦੇ ਆ ਕਿ ਉੱਥੇ ਜਿਹੜਾ ਰੋਡ ਇਹਨਾਂ ਨੇ ਬਣਾਇਆ ਨਾਲੇ ਦੇ ਉੱਤੇ, ਲੱਗਦਾ ਹੈ ਕਿ ਹਾਂ ਵੀ ਉੱਥੇ ਕਾਫੀ ਉਹਦਾ ਸੁਧਾਰ ਹੋਇਆ, ਲੋਕਾਂ ਦੀਆਂ ਪ੍ਰਾਪਰਟੀਆਂ ਵੀ ਬੜੀਆਂ ਵੱਧ ਗਈਆਂ। ਮੈਂ ਪਿਛਲੇ ਦਿਨੀ ਇਹਨਾਂ ਦੀ ਇੰਟਰਵਿਊ ਇੱਕ ਆਪਣੇ ਮੈਡਮ ਤੋਂ ਕਰਾਈ ਸੀ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਸਾਰਾ ਆਪਣਾ ਰੋਡ ਮੈਪ ਵੀ ਅਸੀਂ ਕਿੱਦਾਂ ਕੀਤਾ।
ਠੀਕ ਹੈ।
ਔਰ ਮੈਂ ਕਹਿੰਦਾ ਇਹਨਾਂ ਨੂੰ ਵੀ ਮੰਤਰਾਲਾ ਇੱਕ ਵਾਰੀ ਇਹਨਾਂ ਨੂੰ ਮਿਲਿਆ ਰਿਹਾ, ਇਹ ਚੀਫ ਪਾਰਲੀਮੈਂਟ ਸੈਕਟਰੀ ਬਣੇ ਸੀਗੇ, ਉਹਦੇ ਵਿੱਚ ਵੀ ਇਹਨਾਂ ਨੂੰ ਪਾਵਰ ਦਾ ਡਿਪਾਰਟਮੈਂਟ ਦਿੱਤਾ ਗਿਆ ਸੀਗਾ।
ਅੱਛਾ। ਪਰ ਕਿਤੇ ਨਾ ਕਿਤੇ ਦੇਖਿਆ ਗਿਆ ਹੈ ਅਕਾਲੀ ਦਲ ਦੀ ਜਿਹੜੀ ਸੀਟ ਹੈ ਇੱਥੇ ਪ੍ਰਿਤਪਾਲ ਪਾਲੀ ਦੀ, ਉਹਨਾਂ ਕੋਲ ਕਹਿੰਦੇ ਕਿ ਜਿਹੜੀ ਮਤਲਬ ਧਾਰਮਿਕ ਵੋਟ ਬੜੇ ਪੱਧਰ ਤੇ ਹੈ, ਕਾਰਨ ਕੀ ਹੈ?
ਦੇਖੋ ਗੱਲ ਇਹ ਹੈ, ਧਾਰਮਿਕ ਵੋਟ ਦਾ ਅੱਜ ਜਿਹੜਾ ਲੋਕ ਹੈ ਬੜਾ ਸਮਝ ਚੁੱਕੇ ਆ।
ਧਰਮ ਦੇ ਨਾਮ ਦੇ ਉੱਤੇ ਲੋਕ ਜਿਹੜੇ ਆ ਉਹ ਨਹੀਂ ਜਾਂਦੇ।
ਠੀਕ ਹੈ।
ਉਹਦਾ ਮੇਨ ਕਾਰਨ ਹੈਗਾ, ਜਿਵੇਂ ਹੁਣ ਆਪਾਂ ਸੈਕੂਲਰ ਪਾਰਟੀ ਦੀ ਗੱਲ ਕਰਦੇ ਆ, ਬੀਜੇਪੀ ਦੀ, ਕਿ ਵੀ ਉਹ ਧਰਮ ਦੇ ਨਾਮ ਦੇ ਉੱਤੇ ਬਹੁਤ ਕੁਝ ਆਪਣਾ ਵੱਟ ਵਟਾਂਦਰਾ ਕਰਦੇ ਆ।
ਠੀਕ ਹੈ।
ਪਿਛਲੇ ਦਿਨੀ ਆਪਾਂ ਦੇਖਿਆ ਵੀ ਹੈ ਕਿ ਮੋਦੀ ਸਾਹਿਬ ਵੱਡੇ ਵੱਡੇ ਸਰਦਾਰਾਂ ਦੇ ਜਿਹੜੇ ਮੁਖੀ ਹੈ, ਉਹਨਾਂ ਨਾਲ ਮੀਟਿੰਗ ਕਰ ਰਹੇ ਸੀਗੇ ਔਰ ਰਾਧਾ ਸੁਆਮੀ ਡੇਰੇ ਵਾਲੇ ਦੇ ਆਪਣੇ ਬਾਬਾ ਜੀ ਨਾਲ ਮੀਟਿੰਗ ਕਰਕੇ ਗਏ ਆ।
ਜੀ, ਜੀ।
ਉਹ ਸੁਣਨ 'ਚ ਇਹ ਵੀ ਆਇਆ ਕਿ ਜਿਹੜੇ ਰਾਮ ਰਹੀਮ ਨੂੰ ਜਿਹੜਾ ਛੱਡਿਆ, ਉਹਨਾਂ ਦੇ ਵਿੱਚ ਵੀ ਕੋਈ ਛੋਟੀ ਮੋਟੀ ਸਪੋਰਟ ਕੀਤੀ ਹੋ ਸਕਦੀ ਹੈ।
ਠੀਕ ਹੈ।
ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ, ਰਾਮ ਰਹੀਮ ਨੇ ਅੱਜ ਹੀ ਆਪਣੇ ਡੇਰੇ ਤੋਂ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਸ਼ਾਮ ਨੂੰ ਅਸੀਂ, ਅੱਜ ਸ਼ਾਮ ਨੂੰ ਅਸੀਂ ਐਲਾਨ ਕਰ ਦਾਂਗੇ, ਇੱਕ ਵੌਇਸ ਮੈਸੇਜ ਦੇ ਦਾਂਗੇ ਕਿ ਆਪਦੇ ਆਪਦੇ ਸਮਝ ਦੇ ਮੁਤਾਬਕ ਤੁਸੀਂ ਵੋਟ ਪਾਉਣੀ ਹੈ। ਕੋਈ ਇਹ ਕਿ ਹਜੇ ਤੱਕ ਉਹਨਾਂ ਨੇ ਇਹ ਵੀ ਨਹੀਂ ਦਰਸਾਇਆ ਵੀ ਕਿਹੜੀ ਪਾਰਟੀ ਨੂੰ ਕਰਨੀ ਹੈ, ਕਿੱਧਰ ਝੁਕਾਅ ਹੈ, ਕਿੱਧਰ ਨਹੀਂ। ਉਹ ਡੇਰੇ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਦੇ ਮੁਖੀ ਹੈ ਜਿਹੜੇ, ਉਹਨਾਂ ਦੇ ਜਵਾਈ ਵੀ ਉੱਥੇ ਖੜੇ ਹੋਏ ਆ।
ਠੀਕ ਹੈ।
ਉਸ ਸੀਟ ਦੇ ਉੱਤੇ ਵੀ ਸ਼ਾਇਦ ਕੋਈ ਉਹਦਾ ਐਲਾਨ ਕਰਨਗੇ ਉਹ ਵੀ ਹਾਂ ਵੀ ਕੀ ਕਰਨਾ ਉਹਨਾਂ ਨੇ।
ਮਤਲਬ ਉਹ ਇਹ ਕਹਿਣਗੇ ਵੀ ਆਪੋ ਆਪਣੇ ਹਲਕੇ ਹਿਸਾਬ ਨਾਲ ਚੁਣੋ।
ਹਾਂ, ਆਪਣੇ ਉਹਨਾਂ ਨੇ ਕੋਈ ਹਜੇ ਕਿਸੇ ਦੀ ਇੱਕ ਵੀ ਪਾਰਟੀ ਦੀ ਤਰਫਦਾਰੀ ਜਾਂ ਇੱਕ ਪਾਰਟੀ ਦੀ ਸਪੋਰਟ ਕਰਨ ਨੂੰ ਨਹੀਂ ਕਿਹਾ।
ਠੀਕ ਹੈ।
ਉਹਨਾਂ ਨੇ ਕਲੀਅਰ ਕੱਟ ਕਿਹਾ ਕਿ ਇਹ ਜਿਹੜਾ ਕੌਨਫੀਡੈਂਸ਼ੀਅਲ ਰੱਖਿਆ ਜਾਏਗਾ ਨਾਲੇ।
ਠੀਕ ਹੈ, ਹਾਲੇ ਤੱਕ ਜੋ ਸੂਤਰਾਂ
ਹਜੇ ਤੱਕ ਜੋ ਅੱਜ ਦਾ ਉਹਨਾਂ ਨੇ ਉੱਥੇ ਮਤਾ ਕੱਢਿਆ, ਜੋ ਅਨਾਉਂਸਮੈਂਟ ਕੀਤੀ ਹੈ ਉਹਦੇ ਬਾਰੇ।
ਠੀਕ ਹੈ।
ਉਹ ਦੱਸ ਰਿਹਾ ਸੀ।
ਠੀਕ ਹੈ, ਇਸ ਤੋਂ ਅਗਲੀ ਸੀਟ ਤੇ ਆ ਜਾਣਾ ਜਿਹੜੀ ਹਮੇਸ਼ਾ ਇੱਕ ਬੜੇ ਰੁਝਾਨ ਤੇ ਰਹਿੰਦੀ ਹੈ, ਲੁਧਿਆਣਾ ਸਾਊਥ ਦੀ ਗੱਲ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਲਵਿੰਦਰ ਸਿੰਘ ਬੈਂਸ, ਸਿਮਰਜੀਤ ਸਿੰਘ ਬੈਂਸ ਦੇ ਭਰਾ ਵਾ, ਤੇ ਨਾਲ ਦੀ ਨਾਲ ਹੀ ਸੀਟ ਤੇ ਜਿਹੜਾ ਈਸ਼ਵਰਜੋਤ ਚੀਮਾ ਜੋ ਇਸ ਵਾਰ ਖੜੇ ਆ, ਉਹ ਬੜਾ ਇਸ ਵਾਰ ਇੱਕ ਨਾਮ ਲਾਸਟ ਤੇ ਕਿਉਂ ਅਨਾਉਂਸ ਕੀਤਾ ਗਿਆ? ਤੇ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਤੋਂ ਰਜਿੰਦਰ ਛੀਨਾ ਜੀ ਹੈਗੇ ਆ, ਅਕਾਲੀ ਦਲ ਤੋਂ ਹੀਰਾ ਸਿੰਘ ਗਾਬੜੀਆ ਵਾ, ਬੀਜੇਪੀ ਤੋਂ ਸਤਿੰਦਰਪਾਲ ਜੀ ਹੈਗੇ ਆ। ਕਿਵੇਂ ਦਾ ਸਮੀਕਰਨ ਹੈ ਇੱਥੇ?
ਦੇਖੋ, ਗੱਲ ਇਹ ਹੈ, ਜਿਹੜੇ ਇਹ ਬੈਂਸ ਸਾਹਿਬ ਇਹ ਨੇ ਬਲਵਿੰਦਰ ਸਿੰਘ ਜੀ, ਕਿਹਾ ਜਾਂਦਾ ਹੈ ਕਿ ਜੇ ਸਿਮਰਨ ਸਿੰਘ ਬੈਂਸ ਦੇ ਜਿਹੜੇ ਬ੍ਰਦਰ ਨੇ, ਇਹ ਬੜੇ ਠੰਡੇ ਸੁਭਾਅ ਦੇ ਆ। ਇਹ ਕਹਿੰਦੇ ਨਾ ਵੀ ਇੱਕ ਗਰਮ ਤੇ ਇੱਕ ਨਰਮ, ਤੇ ਦੋਨਾਂ ਭਰਾਵਾਂ ਦੇ ਵਿੱਚੋਂ, ਔਰ ਵੈਸੇ ਦੇਖਿਆ ਜਾਵੇ ਗੁਰਮੁਖੀ ਵੀ ਨੇ, ਇਹਨਾਂ ਨਾਮ ਨੂੰ ਵੀ ਲਿਆ ਹੋਇਆ, ਪਰ ਇਸ ਕੁਝ ਦਿਨੀ ਜਿਹੜੇ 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 ਪਿਛਲੇ ਲਾਸਟ ਦਿਨੀ ਚੱਲੇ ਆ, ਉਹਨਾਂ ਦੇ ਵਿੱਚ ਲੜਾਈ ਦੇ ਵਿੱਚ ਇਹ ਵੀ ਬਾਹਰ ਉਜਾਗਰ ਹੋਏ ਆ।
ਠੀਕ ਹੈ।
ਇਹਨਾਂ ਤੇ ਵੀ ਕਈ ਚੀਜ਼ਾਂ ਦਾ, ਜਿਵੇਂ ਪਿਛਲੇ ਜਿਹੜੀ ਲੜਾਈ ਹੋਈ ਕੋਰਟ ਦੇ ਕਚਹਿਰੀ ਦੇ ਵਿੱਚ ਵੀ ਉਹਨਾਂ ਨੇ ਗੱਡੀ ਦੇ ਅੱਗੇ ਲੇਟ ਕੇ ਇਹਨਾਂ ਦਾ ਵੀ ਇਹ ਪਹਿਲੀ ਵਾਰੀ ਰੂਪ ਦੇਖਿਆ। ਔਰ ਨਾਲ ਦੀ ਨਾਲ ਆਪਾਂ ਇਲਾਕੇ ਦੇ ਵਿੱਚ ਜੋ ਇਹਨਾਂ ਦੇ ਬਾਰੇ ਉੱਥੇ ਵੋਟਰਾਂ ਤੋਂ ਜਾਂ ਪਬਲਿਕ ਕੋਲੋਂ ਲੋਕਾਂ ਕੋਲ ਪੁੱਛਿਆ ਗਿਆ ਵੀ ਇਹਨਾਂ ਨੇ 4 ਸਾਲ, 4.5 ਸਾਲ ਕੋਈ ਕੰਮ ਨਹੀਂ ਕੀਤਾ। ਔਰ ਜਿਹੜੇ ਲੋਕ ਉੱਥੇ ਗਏ ਆ, ਉਹ ਲੋਕਾਂ ਨੇ ਇੱਕ ਆਪਣੇ ਸਾਡੇ ਪੱਤਰਕਾਰਾਂ ਨੇ ਵੀ ਉੱਥੇ ਸਾਰੀ ਰਿਪੋਰਟਿੰਗ ਕੀਤੀ ਸੀ। ਔਰ ਰਿਪੋਰਟਿੰਗ ਦੇ ਵਿੱਚ ਵੀ ਇਹ ਕੀਤਾ ਗਿਆ ਸੀ ਵੀ ਭਾਈ 1 ਸਾਲ 1.5 ਸਾਲ ਤੋਂ ਈਸ਼ਵਰਜੋਤ ਸਿੰਘ ਜੀ ਚੀਮਾ ਜੀ ਨੇ ਇੱਥੇ ਬੜੇ ਕੰਮ ਕੀਤੇ ਆ, ਗਲੀਆਂ, ਸੜਕਾਂ, ਨਾਲੀਆਂ, ਵਾਹਵਾ ਵਧੀਆ ਤਰੀਕੇ ਨਾਲ ਉਹਨਾਂ ਨੇ ਕੰਮ ਕੀਤਾ, ਪਰ ਨਜ਼ਰ ਆਉਂਦਾ ਹੈ। ਬਾਕੀ ਦੇਖੋ ਜਨਤਾ ਦਾ ਰੁਖ ਕਿਹੜੇ ਪਾਸੇ ਆ, ਕਿਵੇਂ ਆ। ਇਹ ਪਹਿਲੀ ਵਾਰੀ ਲੜ ਰਹੇ ਆ।
ਠੀਕ ਹੈ।
ਕੰਮ ਭਾਵੇਂ ਪੁਰਾਣਾ ਇੱਥੇ ਕਰਦੇ ਰਹੇ, ਇਹ ਵੈਸੇ ਨੇਤਾ ਵਧੀਆ ਨੇ, ਬਟ ਲੇਕਿਨ ਕਹਿਣ ਦਾ ਮਤਲਬ ਹੈ ਇਹ ਪਹਿਲੀ ਵਾਰੀ ਇਹਨਾਂ ਨੂੰ ਵੋਟ, ਹਾਂ ਲੇਟ ਵੀ ਨਾਲੇ ਇਹਨਾਂ ਨੂੰ ਲਾਣੀ ਗਈ, ਕਿਉਂਕਿ ਕੁਝ ਸੀਟਾਂ ਜਿਹੜੀਆਂ 9 8 9 ਸੀਟਾਂ ਰਹਿ ਗਈਆਂ ਸੀ ਕਾਂਗਰਸ ਦੀ, ਲਾਸਟ ਸੀਟਾਂ ਜਿਨ੍ਹਾਂ ਦੀ ਵਾਰੀ ਆਈ।
ਪਰ ਪਿਛਲੇ ਦਿਨ ਦੇਖਿਆ ਗਿਆ ਕਿ ਜਿਵੇਂ ਕੇਜਰੀਵਾਲ ਸਾਹਿਬ ਆਏ ਤਾਂ ਰਜਿੰਦਰ ਛੀਨਾ ਜੀ ਵੀ ਨਾਲ ਬੈਠੇ ਗੱਡੀ ਦੇ ਉੱਪਰ ਜਾ ਕੇ, ਤੇ ਵੱਡੇ ਪੱਧਰ ਤੇ ਥੱਲੇ ਵੀ ਸਮਰਥਕ ਦਿਖੇ ਆ। ਕੀ ਲੱਗਦਾ ਹੈ ਕਿ ਸੀਟ ਦੇ ਵਿੱਚ ਆਮ ਆਦਮੀ ਪਾਰਟੀ ਦਾ
ਆਮ ਆਦਮੀ ਪਾਰਟੀ ਦੀ ਗੱਲ ਇਹ ਹੈ, ਉਹਦਾ ਕਿਹਾ ਜਾ ਸਕਦਾ ਜਿਹੜੀ ਮੈਡਮ ਛੀਨਾ ਹੈ, ਇਹ ਕੋਈ ਮਤਲਬ ਐਦਾਂ ਕਿਹਾ ਜਾ ਸਕਦਾ ਵੀ ਇਹ ਪੁਰਾਣੀ ਐਮਐਲਏ ਨਹੀਂ, ਕੋਈ ਇਸ ਤਰ੍ਹਾਂ ਦਾ ਨਹੀਂ ਆਪਾਂ ਕਹਿ ਸਕਦੇ ਕਿ ਆਪਾਂ ਇਹਨਾਂ ਨੂੰ ਕੋਈ ਲੋਕ ਜਾਣਦੇ ਹੋਣ। ਅਸੀਂ ਕਈ ਬੰਦਿਆਂ ਕੋਲੋਂ ਉੱਥੇ ਪੁੱਛਿਆ, ਆਪਣੇ ਵੋਟਰਾਂ ਤੋਂ ਪੁੱਛਿਆ, ਉਹੀ ਲੋਕ ਕਹਿੰਦੇ ਨੇ ਕਿ ਅਸੀਂ ਤਾਂ ਮੈਡਮ ਨੂੰ ਪਹਿਲੀ ਵਾਰੀ ਦੇਖਿਆ, ਅਸੀਂ ਕਿਸੇ ਏਰੀਏ 'ਚ ਨਹੀਂ ਦੇਖਿਆ। ਬਾਕੀ ਗੱਲ ਹੈ ਉਹ ਹੁਣ ਜਿਵੇਂ ਆਪਾਂ ਕਈ ਵਾਰ ਕਹਿੰਦੇ ਆ ਕਿ ਕਿਸੇ ਵੇਲੇ ਕਿਹੜਾ ਪਾਸੇ ਰੁੱਖ ਚਲ ਜਾਂਦਾ ਵੋਟਰਾਂ ਦਾ, ਉਹ ਮੌਕੇ ਤੇ ਕੁਝ ਨਹੀਂ ਕਿਹਾ ਜਾ ਸਕਦਾ।
ਠੀਕ ਹੈ।
ਫਿਲਹਾਲ ਦੀ ਜੋ ਅੱਜ ਤੱਕ ਦੀ ਕਰੰਟ ਰਿਪੋਰਟ ਹੈ, ਉਹ ਤੁਹਾਨੂੰ ਦੱਸ ਰਿਹਾ ਮੈਂ।
ਠੀਕ ਹੈ। ਬੀਤੇ ਦਿਨ ਪ੍ਰਿਯੰਕਾ ਗਾਂਧੀ ਜੀ ਆਏ, ਬੱਸ ਦੇ ਉੱਪਰ, ਟਰੱਕ ਦੇ ਉੱਪਰ ਖੜੇ ਸਨ, ਨਾਲ ਭਾਰਤ ਭੂਸ਼ਣ ਆਸ਼ੂ ਜੀ ਖੜੇ ਸਨ ਤੇ ਨਾਲ ਦੀ ਨਾਲ ਇੱਕ ਚਿਹਰਾ ਪ੍ਰਿਯੰਕਾ ਗਾਂਧੀ ਜੀ ਦਾ। ਸੰਜੇ ਤਲਵਾਰ ਦੇ ਹੱਕ ਦੇ ਵਿੱਚ ਆਏ, ਪ੍ਰਚਾਰ ਕੀਤਾ ਤੇ ਵੱਡੇ ਪੱਧਰ ਤੇ ਦੇਖਿਆ ਕਿ ਲੋਕਾਂ ਦਾ ਜਿਹੜਾ ਜਮਾਵੜਾ ਸੀ, ਇਕੱਠ ਸੀ, ਬਹੁਤ ਵੱਡੇ ਪੱਧਰ ਦੇਖਿਆ ਗਿਆ। ਮੌਜੂਦਾ ਕਾਂਗਰਸ ਦੇ ਵਿਧਾਇਕ ਰਹੇ ਆ, ਉਹਨਾਂ ਦੇ ਆਪੋਜ਼ਿਟ ਆਮ ਆਦਮੀ ਪਾਰਟੀ ਤੋਂ ਦਲਜੀਤ ਸਿੰਘ ਭੋਲਾ, ਅਕਾਲੀ ਦਲ ਤੋਂ ਰਣਜੀਤ ਢਿੱਲੋਂ ਜੀ ਆ ਤੇ ਨਾਲ ਦੀ ਨਾਲ ਬੀਜੇਪੀ ਤੋਂ ਜਗਮੋਹਨ ਸਿੰਘ ਜੀ ਨੇ। ਸੰਜੇ ਤਲਵਾਰ ਦੇ ਵੱਲੋਂ ਇੱਕ ਬੁੱਕ ਵੀ ਲਾਂਚ ਕੀਤੀ ਗਈ ਸੀ ਆਪਣੇ ਕੰਮਾਂ ਨੂੰ ਲੈ ਕੇ 5 ਸਾਲ ਦੇ। ਕੀ ਮੰਨਦੇ ਹੋ, ਕਿਵੇਂ ਦੇ ਸਮੀਕਰਨ?
ਦੇਖੋ, ਇਹ ਜਿਹੜੀ ਤੁਸੀਂ ਸੀਟ ਦੀ ਗੱਲ ਕਰਦੇ ਹੋ, ਪਹਿਲੀ ਗੱਲ ਪਿਛਲੇ ਵਾਰੀ ਦੀ ਜਿਹੜੀ ਇਹ ਸੀਟ ਦੀ ਜਿੱਤ ਰਹੀ ਹੈ, ਉਹ ਮੇਰਾ ਖਿਆਲ 1500 ਵੋਟਾਂ ਦੀ ਸੀ।
ਬਹੁਤ ਘੱਟ।
ਬਹੁਤ ਘੱਟ ਮਾਰਜਨ ਸੀ, ਬਹੁਤ ਘੱਟ, 2000 ਤੋਂ ਥੱਲੇ ਦੀਆਂ ਜਿਹੜੀਆਂ ਵੋਟਾਂ ਦੇ ਮਾਰਜਨ 'ਚ ਇਹਨਾਂ ਦਾ ਨਾਮ ਸੀਗਾ।
ਠੀਕ ਹੈ।
ਇੱਕ ਪਹਿਲੀ ਗੱਲ। ਦੂਸਰੀ ਗੱਲ, ਬੀਤੇ ਦਿਨੀ ਜਦੋਂ ਚੰਨੀ ਜੀ ਬਣੇ ਸੀ ਆਪਣੇ ਮੁੱਖ ਮੰਤਰੀ 111 ਦਿਨਾਂ ਦੇ ਵਿੱਚ, ਉਹਨਾਂ ਨੇ ਵੀ ਇੱਥੇ ਆ ਕੇ 32 ਸੈਕਟਰ 'ਚ ਵਰਧਮਾਨ ਚੌਂਕ ਦੇ ਵਿੱਚ ਬਹੁਤ ਵੱਡੇ ਵੱਡੇ ਐਲਾਨ ਕੀਤੇ, ਜਿਹਦੇ ਵਿੱਚ ਕਿ ਪੁਰਾਣੇ ਜਿਹੜੇ ਕੀਤੇ ਹੋਏ ਕੰਮ ਤੇ ਪਲੱਸ ਜਿਹੜੇ ਨਵੇਂ ਉਹਨਾਂ ਨੇ ਹੋਰ ਫੰਡ ਦਿੱਤੇ, ਜਾਂ ਉੱਥੇ ਜਿਵੇਂ ਕਾਲਜ ਬਣ ਰਿਹਾ ਹੈ, ਹਸਪੀਟਲ ਬਣ ਰਿਹਾ, ਬੜਾ ਕੁਝ ਬਣ ਰਿਹਾ।
ਠੀਕ ਹੈ।
ਉਹਨਾਂ ਨੇ ਮੈਨੂੰ ਇੱਥੇ ਤੱਕ ਵੀ ਸੰਜੇ ਤਲਵਾਰ ਜੀ ਇੱਕ ਐਜੂਕੇਟਡ ਬੰਦੇ ਆ, ਜਿਨ੍ਹਾਂ ਨੂੰ ਮੈਂ ਬਹੁਤ ਚੰਗਾ ਸਮਝਦਾ, ਉਹਨਾਂ ਦੇ ਹੱਕ ਵਿੱਚ ਉਹਨਾਂ ਨੇ ਵੋਟ ਵੀ ਮੰਗੇ ਔਰ ਉਹਨਾਂ ਨੇ ਇਹ ਵੀ ਕਿਹਾ ਵੀ 4000 ਕਰੋੜ ਰੁਪਏ ਦੇ ਕੰਮ ਇਸ ਏਰੀਏ ਦੇ ਕੰਮ ਹੋਏ ਆ।
ਠੀਕ ਹੈ।
ਹਾਲਾਂਕਿ ਉੱਥੇ ਕੁਝ ਕੰਮ ਨਜ਼ਰ ਵੀ ਆਉਂਦੇ ਆ, ਇਹ ਨਹੀਂ ਗੱਲ ਵੀ ਨਜ਼ਰ ਨਹੀਂ ਆਉਂਦੇ, ਨਜ਼ਰ ਵੀ ਆਉਂਦੇ ਆ। ਔਰ ਨਾਲ ਦੀ ਨਾਲ ਇਹ ਤੁਹਾਨੂੰ ਦੱਸ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਉੱਥੇ ਭੋਲਾ ਜੀ ਨੇ, ਉਹ ਵੀ ਪਹਿਲਾਂ ਕਾਂਗਰਸ ਵਿੱਚ ਸੀ। ਜਿਵੇਂ ਕਿ ਅਸੀਂ ਪਿਛਲੇ ਦਿਨੀ ਆਪਾਂ ਪ੍ਰੋਗਰਾਮ ਚਰਚਾ ਦੇ ਪ੍ਰੋਗਰਾਮ 'ਚ ਵੀ ਇਹ ਗੱਲ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ 117 ਸੀਟਾਂ ਦੇ ਵਿੱਚੋਂ 40 ਤੋਂ 50 ਸੀਟਾਂ ਜੋ ਜਿਹੜੀ ਕਹਿੰਦਾ ਡਾਇਵਰਟ ਹੋ ਕੇ ਗਈਆਂ ਕਾਂਗਰਸ ਤੋਂ, ਕਾਂਗਰਸ ਦੇ ਉਮੀਦਵਾਰ ਜਿਹੜੇ ਪਹਿਲਾਂ ਕਾਂਗਰਸੀ ਸੀ ਫਿਰ ਉਧਰ ਚਲੇ ਹਾਂ, ਇਹ ਗੱਲ ਆਪਾਂ ਵਾਹਵਾ ਵਾਰ ਕੀਤੀ ਵੀ ਹੈ।
ਬਹੁਤ ਵਾਰੀ ਗੱਲ ਕੀਤੀ।
ਤੇ ਨਾਲ ਇਹ ਆ ਵੀ ਇੱਥੇ ਜਿਹੜਾ ਇਹ ਮੁਕਾਬਲਾ ਹੈਗਾ, ਇਹ ਟ੍ਰਾਇੰਗੂਲਰ ਮੁਕਾਬਲਾ ਹੁੰਦਾ ਹੈ। ਆ ਪਿਛਲੀ ਵੀ ਏਦਾਂ ਹੀ ਸੀਗਾ।
ਠੀਕ ਹੈ।
ਅਕਾਲੀ ਦਲ ਦੀ ਵੀ ਵੋਟ ਉੱਥੇ ਆਲਮੋਸਟ 40-42 ਹਜ਼ਾਰ ਵੋਟ ਉਹਨਾਂ ਨੂੰ ਪਈ ਸੀ।
ਠੀਕ ਹੈ।
ਉਹ 40-42 ਹਜ਼ਾਰ ਵੋਟ ਉਹਨਾਂ ਭੋਲੇ ਨੂੰ ਪੈ ਗਈ, 43,000, 1000 1500 ਦਾ ਮਾਰਜਨ ਨਾਲ ਇਹ ਵੋਟ ਉੱਥੇ ਜਿੱਤੀ ਸੀ।
ਠੀਕ ਹੈ।
ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪਿਛਲੇ ਦਿਨੀ ਪ੍ਰਿਯੰਕਾ ਗਾਂਧੀ ਦੀ, ਪ੍ਰਿਯੰਕਾ ਗਾਂਧੀ ਜਦੋਂ ਪਿੱਛੋਂ ਉਹਨਾਂ ਨੇ ਇੱਕ ਯਾਤਰਾ ਸ਼ੁਰੂ ਕੀਤੀ, ਆਪਣੀ ਰੋਡ ਸ਼ੁਰੂ ਕੀਤਾ, ਪਿੱਛੋਂ ਪਾਂਡੇ ਸਾਹਿਬ ਦੇ ਏਰੀਏ ਚੋਂ ਆਂਦੇ ਹੋਏ, ਸੈਂਟਰਲ ਹਲਕੇ ਦੇ ਵਿੱਚੋਂ ਡਾਬਰ ਸਾਹਿਬ ਵੀ ਨਾਲ ਲੈਂਦੇ ਹੋਏ, ਆਸ਼ੂ ਜੀ ਵੀ ਨਾਲ, ਜਿਵੇਂ ਆਪਾਂ ਗੱਲ ਕਰਦੇ ਹਾਂ, ਔਰ ਉਹਨਾਂ ਨੇ ਇੱਥੇ ਆ ਕੇ ਇਹਨਾਂ ਦੇ ਇਲਾਕੇ 'ਚ ਇਹਨਾਂ ਦੇ ਟੌਪ ਤੇ ਆ ਕੇ ਖਤਮ ਕੀਤੀ ਰੈਲੀ।
ਠੀਕ ਹੈ।
ਉਸ ਰੈਲੀ 'ਚ ਉੱਥੇ ਉਹਨਾਂ ਨੇ ਆ ਕੇ ਸਪੀਚ ਵੀ ਦਿੱਤੀ। ਈਵਨ ਸਾਡੇ ਪੱਤਰਕਾਰ ਨੇ ਇਹਨਾਂ ਨੇ ਉਹਨਾਂ ਨੇ ਬਾਈਟ ਵੀ ਲਈ, ਪ੍ਰਿਯੰਕਾ ਗਾਂਧੀ ਇਹਦੀ ਵੀ, ਸੰਜੇ ਤਲਵਾੜ ਜੀ ਦੀ। ਤੇ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਇਸ ਟਾਈਮ ਵੀ ਜਿਹੜਾ ਹੈਗਾ ਸੰਜੇ ਤਲਵਾਰ ਵੀ ਅੱਜ ਵੀ ਆਪਣੇ ਆਪ ਨੂੰ ਇਹ ਗੱਲ ਕਹਿੰਦੇ ਆ ਕਿ ਜੇ ਮੈਂ ਕੰਮ ਕੀਤੇ ਆ ਤੇ ਮੈਨੂੰ ਵੋਟ ਪਾ ਦਿਓ, ਜੇ ਕੰਮ ਨਹੀਂ ਕੀਤੇ ਤੇ ਕੋਈ ਗੱਲ ਨਹੀਂ। ਮਤਲਬ ਕਹਿਣ ਦਾ ਹੈ ਕਿ ਜੋ ਉੱਥੇ ਦੇ ਜਿੰਨੇ ਇਸ ਟਾਈਮ ਬੰਦੇ ਖੜੇ ਆ, ਸਭ ਨਾਲੋਂ ਵੱਧ ਐਜੂਕੇਟਡ ਨੇ, ਇਹ ਵੀ ਪੜ੍ਹੇ ਲਿਖੇ ਦੇ ਬੰਦੇ, ਉਸ ਪੜ੍ਹੇ ਲਿਖੇ ਦੇ ਹਿਸਾਬ ਨਾਲ ਇਹ ਬਹੁਤ ਉੱਪਰ ਜਾਂਦੇ ਨੇ।
ਠੀਕ ਹੈ, ਪਰ ਇਹ ਦੇਖਿਆ ਗਿਆ ਕਿ ਪਿਛਲੀ ਵਾਰ ਇੱਥੇ ਜਿਵੇਂ ਸੰਜੀਵ ਤਲਵਾਰ ਜੀ ਨੂੰ 43,000 ਵੋਟਾਂ ਪਈਆਂ, ਰਣਜੀਤ ਸਿੰਘ ਢਿੱਲੋਂ ਨੂੰ 41,000 ਵੋਟਾਂ ਪਈਆਂ, ਦਲਜੀਤ ਸਿੰਘ ਭੋਲਾ ਜੀ ਨੂੰ 41,000 ਵੋਟਾਂ ਪਈਆਂ। ਜਿਹੜੇ ਵੋਟਰਸ ਆ ਉਹ ਇੰਨੇ ਡਿਵਾਈਡ ਕਾਹਤੋਂ ਲੱਗਦੇ ਆ?
ਦੇਖੋ, ਗੱਲ ਮੈਂ ਜਿਵੇਂ ਤੁਹਾਨੂੰ ਕਹਿੰਦਾ, ਇੱਕ ਕੁਦਰਤ ਵੱਲੋਂ ਦੇਖੋ ਜਿਹੜੀ ਟਕਸਾਲੀ ਵੋਟ ਹੈ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਬੰਦਾ ਕਹਿੰਦਾ ਮੈਂ ਤਾਂ ਕਾਂਗਰਸੀ ਆ ਜੀ, ਮੈਂ ਤਾਂ ਅਕਾਲੀ ਦਲ ਆ, ਉਹ ਵੋਟ ਪਰਸੈਂਟੇਜ ਵਾਈਜ਼ ਵੋਟ, ਉਹ ਵੋਟ ਨਹੀਂ ਟੁੱਟਦੀ ਹੁੰਦੀ ਕਦੀ। ਵੋਟ ਡਾਇਵਰਟ ਉਹ ਹੁੰਦੀ ਹੈ ਜਿਹੜੀ ਯੰਗ, ਜਿਹੜੀ ਨਵੀਂ ਵੋਟ ਆਈ ਹੁੰਦੀ ਹੈ, ਉਹ ਕਈਆਂ ਬੱਚਿਆਂ ਨੇ ਪਹਿਲੀ ਵਾਰ ਪਾਉਣੀ ਹੁੰਦੀ ਹੈ, ਅਸੀਂ ਕਿਹਨੂੰ ਪਾਈਏ, ਉਹਨਾਂ ਦੀ ਕਿਉਰਿਓਸਿਟੀ ਬਹੁਤ ਹੁੰਦੀ ਹੈ ਵੀ ਅਸੀਂ ਵੋਟ ਪਾਈਏ ਕਿਹਨੂੰ। ਉਹ ਜਿੱਦਾਂ ਕੋਈ ਮਾਪਿਓ ਕਹਿੰਦਾ ਜਾਂ ਕਿਸੇ ਪਾਸੇ ਕਿੱਦਾਂ ਪਾਈਏ, ਯਾਰ ਦੋਸਤ ਮਿੱਤਰ ਕਹਿੰਦੇ ਆ, ਹਾਂ, ਟ੍ਰੈਂਡ ਦੇ ਹਿਸਾਬ ਨਾਲ, ਜਾਂ ਜਿਹੜਾ ਟ੍ਰੈਂਡਿੰਗ ਚੱਲਦਾ ਹੁੰਦਾ ਉਹ ਟ੍ਰੈਂਡਿੰਗ ਹੀ ਦੇਖਦਾ ਯਾਰ ਚਲੋ ਇਹ ਹੈ। ਹੁਣ ਭੋਲੇ ਜੀ ਨੂੰ ਕਾਂਗਰਸ ਦੀ ਵੋਟ ਵੀ ਆ ਗਈ, ਮੰਨ ਲਓ ਜਿਹੜੀ 40,000 ਦੀ ਵੋਟ ਗੱਲ ਕਰਦੇ ਆ, ਉਹ ਆਜ਼ਾਦ ਖੜੇ ਸੀ, ਕੌਂਸਲਰ ਵੀ ਰਹੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਆਮ ਆਦਮੀ ਪਾਰਟੀ ਦੀ ਵੋਟ ਵੀ ਆ ਗਈ, ਔਰ ਜਿਹੜੀ ਇਹਨਾਂ ਦੀ ਆਪਣੀ ਕਹਿ ਲਓ ਯੰਗ ਲਹਿਰ ਹੈ ਉਹਦੀ ਵੋਟ ਵੀ ਆ ਗਈ, ਤਾਂ ਵੋਟ ਇਸ ਬਰਾਬਰ ਪਹੁੰਚ ਗਈ।
ਠੀਕ ਹੈ, ਠੀਕ ਹੈ, ਅਗਲੀ ਗੱਲ ਕਰਦੇ ਹਾਂ ਜੋ ਬੜਾ ਸੰਵੇਦਨਸ਼ੀਲ ਹਲਕਾ ਬਣਿਆ ਹੋਇਆ ਹੈ ਆਤਮਨਗਰ ਦੀ।
ਮੇਨ ਗੱਲ ਇਹ।
ਆਤਮ ਲੜਾਈਆਂ ਵੀ ਹੋਈਆਂ, ਪੋਸਟਰ ਪਾੜੇ ਗਏ, ਕੜਵਲ ਜੀ ਦੇ ਇਲਜ਼ਾਮ ਲਗਾਏ ਬੈਂਸ ਤੇ, ਬੈਂਸ ਦੀ ਗ੍ਰਿਫਤਾਰੀ ਹੋਈ ਨਹੀਂ ਹੋਈ, ਅਗਲੇ ਦਿਨ ਕਹਿੰਦੇ ਛੁੱਟ ਕੇ ਆ ਗਏ, ਕਈ ਵੱਡੇ ਇਲਜ਼ਾਮ ਲੱਗੇ ਹਲਕਾ ਆਤਮਨਗਰ ਦੀ। ਹਲਕਾ ਆਤਮਨਗਰ ਦੇ ਵਿੱਚ ਲਿਪ ਪਾਰਟੀ ਦੇ ਵੱਲੋਂ ਵਿਧਾਇਕ ਰਹੇ ਸਿਮਰਨਜੀਤ ਸਿੰਘ ਬੈਂਸ, ਕਾਂਗਰਸ ਦੇ ਵਿੱਚੋਂ ਕਮਲਜੀਤ ਸਿੰਘ ਕੜਵਲ ਵਾ, ਆਮ ਆਦਮੀ ਪਾਰਟੀ ਦੇ ਵੱਲੋਂ ਕੁਲਵੰਤ ਸਿੱਧੂ ਆ, ਤੇ ਅਕਾਲੀ ਦਲ ਦੇ ਵੱਲੋਂ ਹਰੀਸ਼ ਰਾਏ ਢਾਂਡਾ ਜੀ ਆ, ਤੇ ਬੀਜੇਪੀ ਦੇ ਵੱਲੋਂ ਪ੍ਰੇਮ ਮਿੱਤਲ ਜੀ ਆ। ਕਿਵੇਂ ਦੇ ਸਮੀਕਰਨ?
ਦੇਖੋ, ਉੱਥੇ ਜਿਹੜੀ ਟੱਕਰ ਦਿਖਦੀ ਵੀ ਹੈ, ਜੋ ਕਹਿ ਲਓ 36 ਦਾ ਅੰਕੜਾ ਜਿਹਦੇ ਕਰਕੇ ਸੰਵੇਦਨਸ਼ੀਲ ਘੋਸ਼ਿਤ ਕੀਤੀ ਗਈ ਹੈ, ਉਹ ਇਹ ਹੈ ਵੀ ਪਹਿਲਾਂ ਬਰਾਬਰ ਦੀ ਯਾਰੀ ਦੋਸਤੀ, ਇੱਕ ਚੋਟੀ ਦੇ ਬਹੁਤ ਫਾਸਟ ਫਰੈਂਡ ਇਹ ਕੜਵਲ ਸਾਹਿਬ ਤੇ ਇਹ ਕਹਿ ਲਓ ਪੰਜਾਬੀ ਦੇ ਵਿੱਚ ਸਿਮਰਨਜੀਤ ਸਿੰਘ ਬੈਂਸ, ਇਹ ਦੋਨੇ ਹੀ ਆਪਸ ਵਿੱਚ ਇੱਕੋ ਥਾਲੀ 'ਚ ਖਾਣ ਵਾਲੇ ਸੀਗੇ। ਇਹ ਹੁਣ ਯਾਰੀ ਦੋਸਤੀ ਸੀ, ਉਹ ਇੱਕ ਇੱਕ ਅੰਦਰ ਦੀਆਂ ਕਮਜ਼ੋਰੀਆਂ ਜਾਣਦੇ ਬੰਦਾ ਇੱਕ ਦੂਜੇ ਦੀਆਂ। ਪਿਛਲੀ ਦਿਨੀ ਜਦੋਂ ਤੋਂ ਇਹਨਾਂ ਦੇ ਅਲੱਗ ਹੋਏ ਉਦੋਂ ਵੀ ਇਹ ਆਲਮੋਸਟ 20-22,000 ਵੋਟਾਂ ਦੇ ਕਰੀਬ ਆਲਮੋਸਟ ਹਾਰੇ ਸੀ, 18-19,000।
ਹਾਂਜੀ ਹਾਂਜੀ।
ਹਾਂ, 53,000 ਵੋਟ ਉਹਨਾਂ ਨੂੰ ਪਈ ਸੀ ਸਮਥਿੰਗ, ਔਰ ਬਾਅਦ 36,000 ਵੋਟ ਉਹ ਲੈ ਕੇ ਗਏ ਸੀ। ਠੀਕ ਹੈ, ਔਰ ਉਹਦੇ ਨਾਲ ਉਸ ਤੋਂ ਬਾਅਦ ਲੜਾਈ ਝਗੜਾ ਅੱਜ ਤੱਕ ਵੀ ਖਤਮ ਨਹੀਂ ਹੋਇਆ ਇਹਨਾਂ ਦਾ। ਲੜਾਈ ਝਗੜੇ ਦੇ ਵਿੱਚ ਪਿਛਲੇ ਦਿਨੀ ਜਦੋਂ ਇਹਨਾਂ ਦੇ ਦੋਸ਼ ਲੱਗੇ ਬੈਂਸ ਸਾਹਿਬ ਦੇ, ਇਹ ਜਿਸ ਲੇਡੀ ਨੇ ਦੋਸ਼ ਲਾਏ ਉਹਦੀ ਫੇਵਰ ਕਰਨ ਲੱਗ ਗਏ।
ਹੁਣ ਮੇਨ ਗੱਲ ਇਹ ਹੈ ਵੀ ਇਹ ਜਿਹੜੀ ਚੀਜ਼ਾਂ ਹੈ, VOTING ਜਿਹੜੀ ਹੈ ਨਾ, ਉਹ ਇਹ ਚੀਜ਼ਾਂ ਨੂੰ ਸਭ ਮੈਂ ਸਮਝਦਾ ਵਾਂ ਇਹ ਪਰੇ ਰੱਖ ਕੇ VOTING ਪਾਉਣੀ ਚਾਹੀਦੀ ਹੈ। ਉਹਦਾ ਕਾਰਨ ਹੈ ਸੂਝਵਾਨ ਬੰਦਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਉਹਨੇ ਕੰਮ ਕੀਤਾ ਏਰੀਏ 'ਚ ਕਿ ਨਹੀਂ ਕੀਤਾ, ਲੋਕਾਂ ਦੇ ਨਾਲ ਚੱਲਿਆ ਤੁਰਿਆ ਨਹੀਂ ਤੁਰਿਆ, ਇਨਫਰਾਸਟ੍ਰਕਚਰ ਦਾ ਕਿੰਨਾ ਧਿਆਨ ਰੱਖਿਆ, ਹੈਲਥ ਦਾ ਕਿੰਨਾ ਧਿਆਨ ਰੱਖਿਆ, ਐਜੂਕੇਸ਼ਨ ਦਾ ਕਿੰਨਾ ਧਿਆਨ ਰੱਖਿਆ। ਵੋਟ ਮੈਂ ਕਹਿੰਦਾ ਇਹ ਚੀਜ਼ ਨੂੰ ਦੇਖ ਕੇ ਪਾਉਣੀ ਚਾਹੀਦੀ ਹੈ।
ਠੀਕ ਹੈ।
ਹੁਣ ਨਾਲ ਦੀ ਨਾਲ ਜੇ ਗੱਲ ਕਰੀਏ, ਆਪਾਂ ਗੱਲ ਕਰ ਰਹੇ ਹਾਂ ਟਾਂਡਾ ਸਾਹਿਬ ਦੀ, ਉਹ ਵੀ he is a very well educated. Akali ਸਰਕਾਰ ਦੇ ਵਿੱਚ ਉਹ ਵੀ ਪਾਰਲੀਮੈਂਟ ਸੈਕਟਰੀ ਰਹੇ ਨੇ ਔਰ ਚੇਅਰਮੈਨ ਵੀ ਰਹੇ ਆ, ਉਹ ਬਾਰ ਕੌਂਸਲ ਦੇ ਪ੍ਰਧਾਨ ਵੀ ਰਹੇ ਆ ਤਿੰਨ ਵਾਰ ਦੇ।
ਠੀਕ ਹੈ।
ਭਾਵ ਕਹਿੰਦਾ ਕਿ ਪੜ੍ਹੇ ਲਿਖੇ ਨੇ, ਕੱਦਾਵਰ ਨੇਤਾ ਨੇ, ਬਹੁਤ ਵਧੀਆ। ਔਰ ਜਿਹੜੇ ਆਪਣੇ ਮਿੱਤਲ ਸਾਹਿਬ ਨੇ, ਮਿੱਤਲ ਸਾਹਿਬ ਵੀ ਖੜੇ, ਹਾਂ, ਪ੍ਰੇਮ ਮਿੱਤਲ ਜੀ ਵੀ ਹੈ, ਉਹ ਆਲਰੇਡੀ ਉਹ ਵੀ ਐਮਐਲਏ ਰਹਿ ਚੁੱਕੇ, ਐਕਸਪੀਰੀਅੰਸਡ ਬੰਦੇ ਨੇ ਇਸ ਸੀਟ ਤੇ। ਬਾਕੀ ਰਹਿ ਗਏ ਸਿੱਧੂ ਸਾਹਿਬ, ਉਹ ਹਾਂ, ਪੁਰਾਣੇ ਕਾਂਗਰਸੀ ਜਿਹੜੇ ਉਹ ਸਿੱਧੂ ਸਾਹਿਬ, ਉਹ ਕਾਂਗਰਸ ਤੋਂ ਆਮ ਆਦਮੀ ਪਾਰਟੀ ਚ ਆਏ ਆ।
ਪੁਰਾਣੇ ਕਾਂਗਰਸੀ।
ਹੁਣ ਜੇ ਕੋਈ ਆਮ ਆਦਮੀ ਦੀ ਜਿਵੇਂ ਆਪਾਂ ਗੱਲ ਕਰਦੇ ਆ ਕਿ ਸ਼ਾਇਦ ਉਹਨਾਂ ਨੂੰ ਟ੍ਰੈਂਡਿੰਗ ਕੋਈ ਬਚਾ ਜਾਵੇ ਤੇ ਬਚਾ ਜਾਵੇ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਇਹੋ ਜਿਹੇ ਏਡੇ ਮਤਲਬ ਉਹਨਾਂ ਨੇ ਕੋਈ ਕੰਮ ਕੀਤੇ ਹੋਣ ਉਸ ਏਰੀਏ ਦੇ।
ਠੀਕ ਹੈ। ਲਾਸਟ ਸੀਟ ਹੈਗੀ ਲੁਧਿਆਣਾ ਵੈਸਟ ਦੀ, ਜਿੱਥੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਜਿਸ ਤਰ੍ਹਾਂ ਕੰਮ ਕੀਤੇ ਗਏ, ਉਹਨਾਂ ਦੇ ਸੋਸ਼ਲ ਮੀਡੀਆ ਪੇਜ ਤੇ ਦੇਖਿਆ ਕਈ ਵਾਰ ਅਸੀਂ ਕਿ ਵੱਡੇ ਵੱਡੇ ਪੱਧਰ ਤੇ ਪਾਰਕਾਂ ਦਾ ਜੋ ਨਿਰਮਾਣ ਕੀਤਾ ਦਿਖਾਇਆ ਗਿਆ ਹੈ, ਜਿਸ ਤਰ੍ਹਾਂ ਬ੍ਰਿਜ ਬਣਦੇ ਪਏ ਆ ਲੁਧਿਆਣਾ ਅੰਦਰ, ਇੱਕ ਤਾਂ ਹੋ ਗਏ ਜਿਹੜੇ NH1 ਦੇ ਬ੍ਰਿਜ ਬਣਦੇ ਪਏ ਆ, ਲੁਧਿਆਣਾ ਦੇ ਵਿੱਚ ਬ੍ਰਿਜ ਬਣਦੇ ਪਏ ਆ, ਤੇ ਨਾਲ ਦੀ ਨਾਲ ਹੀ ਜਿਹੜੀ ਉਹਨਾਂ ਦੀ ਛਵੀ ਰਹੀ ਆ, ਉਹ ਛਵੀ ਦੇ ਵਿੱਚ ਕਈ ਇਲਜ਼ਾਮ ਵੀ ਲੱਗੇ ਨੇ। ਉਹ ਸਾਬਕਾ DSP ਦੀ ਗੱਲ ਹੋਵੇ, ਆਡੀਓ ਵਾਇਰਲ ਦੀ ਗੱਲ ਹੋਵੇ, ਜਾਂ ਉਹਨਾਂ ਦੀ ਪਤਨੀ ਦੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਹੋਵੇ। ਪਰ ਦੂਸਰੇ ਪਾਸੇ ਦੇਖਿਆ ਗਿਆ ਹੈ ਕਿ ਇਸ ਮੰਤਰੀ ਦਾ ਕੱਦ ਜਿਹੜਾ ਵਾ ਕੈਬਨਿਟ ਦੇ ਵਿੱਚ ਬੜਾ ਉੱਚਾ ਰਿਹਾ।
ਦੇਖੋ, ਗੱਲ ਇਹ ਹੈ ਕਲੇਰ ਸਾਹਿਬ, ਇੱਕ ਚੀਜ਼ ਬਣੀ ਹੋਈ ਗੱਲ ਹੈ ਕਿ ਜਦੋਂ ਬੰਦਾ ਵੱਡੇ ਪੱਧਰ ਤੇ ਪਹੁੰਚ ਜਾਂਦਾ ਹੈ ਥੱਲੜੇ ਲੈਵਲ ਤੇ ਕੁਝ ਬੁਰਾਈਆਂ ਵੀ ਹੁੰਦੀਆਂ, ਕਮੀਆਂ ਪੇਸ਼ੀਆਂ ਬੰਦੇ ਦੇ ਨਾਲ ਨਾਲ ਚੱਲਦੀਆਂ। ਕੁਝ ਕੁ ਕਹਿੰਦੇ ਨੇ ਕੁਝ ਪਾਣੇ ਕੇ ਲਈ ਕੁਝ ਗਵਾਣਾ ਪੜਤਾ ਹੈ, ਤੇ ਇਹ ਚੀਜ਼ਾਂ ਜਿਹੜੀਆਂ ਨਾਲ ਨਾਲ ਬੰਦੇ ਦੇ ਚੱਲਦੀਆਂ।
ਠੀਕ ਹੈ।
ਜੇ ਆਪਾਂ ਗੱਲ ਕਰੀਏ ਇਨਫਰਾਸਟ੍ਰਕਚਰ ਦੀ, ਜੇ ਕਰੀਏ ਸੁੰਦਰੀਕਰਨ ਦੀ, ਵਧੀਆ ਤਰੀਕੇ ਦਾ ਸਮਾਰਟ ਸਿਟੀ ਨੂੰ ਲੁਧਿਆਣੇ ਨੂੰ ਕਿੱਦਾਂ ਬਣਾਇਆ, ਕਿਵੇਂ ਕੀਤਾ। ਔਰ ਮੈਂ ਪਿਛਲੇ ਦਿਨ ਇਹਨਾਂ ਨਾਲ ਕਾਫੀ ਵਿਚਰਿਆ ਵਾਂ, ਇੱਕ ਪ੍ਰੋਗਰਾਮ ਦੇ ਵਿੱਚ ਇਹਨਾਂ ਦੀ ਇੰਟਰਵਿਊ ਵੀ ਆਪਾਂ ਕੀਤੀ ਸੀ।
ਠੀਕ ਹੈ।
ਉਹਦੇ ਦੌਰਾਨ ਵੀ ਕੁਝ ਸਾਨੂੰ ਇਹਨਾਂ ਨੇ ਪੂਰਾ ਆਪਣੇ ਡਿਟੇਲਸ ਬਾਰੇ ਦੱਸਿਆ ਕਿ ਮੇਰਾ ਸੁਪਨਾ ਕੀ ਹੈ, ਮੇਰਾ ਸੁਪਨਾ ਕੀ ਹੈ ਕਿ ਮੈਂ ਲੁਧਿਆਣੇ ਨੂੰ ਕਿੱਦਾਂ ਬਣਾਉਣਾ ਚਾਹੁੰਦਾ, ਕਿੱਥੇ ਤੱਕ ਲੈ ਜਾਣਾ ਚਾਹੁੰਦਾ, ਵੀ ਮੇਰਾ ਅਗਲਾ ਡਿਵੈਲਪਮੈਂਟ ਦਾ ਪਲਾਨ ਕਿੱਥੇ ਹੈ, ਵੀ ਲੁਧਿਆਣੇ 'ਚ ਕੋਈ ਰੇਲਵੇ ਇੱਥੇ ਜਿੱਥੋਂ ਜਿੱਥੋਂ ਪੂਰਾ ਲੁਧਿਆਣਾ ਜਿੱਥੋਂ ਰੇਲਵੇ ਲਾਈਨ ਜਾਂਦੀ ਹੈ, ਮੈਂ ਕੋਈ ਰੇਲਵੇ ਲਾਈਨ ਨਹੀਂ ਇੱਦਾਂ ਰਹਿਣ ਦੂੰ, ਚਾਹੇ ਉਹ ਅੰਡਰ ਬ੍ਰਿਜ ਚਾਹੇ ਓਵਰ ਬ੍ਰਿਜ ਬਣਾਉਣਾ ਉਹ ਮੇਰਾ ਕੰਮ। ਈਵਨ ਸਾਰੇ ਬ੍ਰਿਜ ਪਾਸ ਵੀ ਕਰ ਚੁੱਕੇ ਆ।
ਠੀਕ ਹੈ।
ਔਰ ਜਿਹੜੇ ਐਲੀਵੇਟਰ ਪੁੱਲ ਬਣ ਰਹੇ ਆ, ਬਣਾਏ ਆ, ਕੁਝ ਕੁ ਪੁੱਲ ਇਹਨਾਂ ਨੇ ਸਟਾਰਟ ਕਰਤੇ ਆ। ਰੀਸੈਂਟਲੀ ਇੱਕ ਪੁੱਲ ਦਾ ਉਹਦਾ ਉਦਘਾਟਨ ਵੀ ਕੀਤਾ। ਹੋਰ ਇਸ ਤੋਂ ਇਲਾਵਾ ਲੁਧਿਆਣੇ ਦੀ ਜਿਹੜਾ ਖਾਸ ਕਰਕੇ ਵੈਸਟ ਏਰੀਆ, ਉਹਦੀ ਡਿਵੈਲਪਮੈਂਟ ਦੇ ਉੱਤੇ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ, ਇੰਨਾ ਸ਼ਾਨਦਾਰ ਕੰਮ, ਅੱਛੀ ਗ੍ਰੀਨ ਵੈਲੀ ਬਣਾਈ ਹੈ, ਲੋਕਾਂ ਦੇ ਵਿੱਚ ਪਤਾ ਲੱਗਦਾ ਕਿ ਵਾਕਈ ਕੰਮ ਨਜ਼ਰ ਆਉਂਦਾ ਹੈ। ਇੱਕ ਟਾਈਮ ਦੇ ਦੌਰਾਨ ਪਿਛਲੇ ਦਿਨੀ ਸੈਂਟਰ ਤੋਂ ਐਡਮਿਨਿਸਟ੍ਰੇਸ਼ਨ ਦੇ ਟਾਪ ਮੋਸਟ ਐਨਐਚਆਈ ਦੇ ਆਫੀਸਰ ਆਏ ਸੀ ਕਿ ਜਦੋਂ ਉਹਨਾਂ ਨੇ ਗੱਲਾਂ ਸੁਣੀਆਂ ਹੋਈਆਂ ਸੀ ਕਿ ਇੰਨਾ ਕੁਝ ਲੁਧਿਆਣੇ ਦੇ ਬਾਰੇ ਕਿਹਾ ਜਾਂਦਾ ਕਿ ਮੈਂ ਦੇਖਾਂ ਤਾਂ ਸਹੀ ਜਾ ਕੇ ਵੀ ਕੁਝ ਹੋਇਆ ਵੀ ਹੈ ਕਿ ਨਹੀਂ, ਕਿ ਪੈਸਾ ਜਿਹੜਾ ਲੱਗ ਰਿਹਾ ਵੀ ਉਹ ਸਹੀ ਜਗ੍ਹਾ ਤੇ ਲੱਗ ਰਿਹਾ ਕਿ ਨਹੀਂ, ਕਿ ਐਵੇਂ ਹੀ ਹਵਾ ਚ ਉੱਡੀ ਜਾਂਦਾ। ਤੇ ਜਦੋਂ ਉਹ ਆਏ ਤੇ ਉਹਨਾਂ ਨੇ ਆਪਣੇ ਮੂੰਹ 'ਚ ਜਦੋਂ ਤਾਰੀਫ ਕੀਤੀ ਤੇ ਉਹ ਸਾਰੇ ਲੋਕ ਦੇਖਦੇ ਹੈਰਾਨ ਹੋ ਗਏ ਕਿ ਵਾਕਈ ਇਹ ਪੈਸਾ ਸਹੀ ਜਗ੍ਹਾ ਤੇ ਯੂਟਿਲਾਈਜ਼ ਹੋ ਰਿਹਾ।
ਠੀਕ ਹੈ।
ਆਸ਼ੂ ਜੀ ਨੇ, ਠੀਕ ਹੈ, ਦੇਖੋ ਬੋਲਬਾਨੀ ਦੀ ਗੱਲ ਆਪਾਂ ਕਰੀਏ, ਰੁਤਬਾ ਹੈ, ਆਦਮੀ ਰੁਤਬੇ ਨੂੰ ਨਹੀਂ ਭੁੱਲ ਸਕਦਾ।
ਠੀਕ ਹੈ।
ਅਗਰ ਇੱਕ, ਹਾਲਾਂਕਿ ਮੈਂ ਜੇ ਦੇਖਿਆ ਇਹਨਾਂ ਦਾ ਸੁਭਾਅ, ਈਵਨ ਇੱਥੇ ਤੱਕ ਕਿ ਕੈਬਨਿਟ ਦਾ ਰੁਤਬਾ ਦੇਖਦੇ ਹੋਏ, ਈਵਨ ਲਾਸਟ ਦਿਨੀ ਜਦੋਂ ਐਲਾਨਿਆ ਸੀ ਸਿੱਧੂ ਸਾਹਿਬ ਨੂੰ, ਚੰਨੀ ਜੀ ਨੂੰ, ਉਦੋਂ ਵੀ ਚੰਨੀ ਜੀ ਨੇ ਸਪੈਸ਼ਲ, ਰਾਹੁਲ ਜੀ ਨੇ ਵੀ ਇਹਨਾਂ ਦਾ ਨਾਮ ਅਨਾਉਂਸ ਕੀਤਾ, ਬੁਲਾਇਆ ਸਟੇਜ ਤੇ ਬੜੇ ਵਧੀਆ ਤਰੀਕੇ ਨਾਲ। ਔਰ ਜਦੋਂ ਲਾਸਟ ਚੰਨੀ ਜੀ ਦਾ ਆਪਾਂ ਸੀਐਮ ਦੀ ਡਿਕਲੇਅਰ ਹੋਏ ਸੀਗੇ, ਉਦੋਂ ਦੌਰਾਨ ਇਹਨਾਂ ਨੂੰ ਡਿਪਟੀ ਸੀਐਮ ਦਾ ਵੀ ਇੱਕ ਵਾਰੀ ਵਿੱਚ ਲਾਈਨ ਚ ਆਂਦੇ ਆਂਦੇ ਬੈਕਫੁੱਟ ਤੇ ਚਲੇ ਗਏ।
ਠੀਕ ਹੈ।
ਔਰ ਨਹੀਂ ਤਾਂ ਸ਼ਾਇਦ ਮੇਬੀ ਇਹ ਡਿਪਟੀ ਸੀਐਮ ਵੀ ਹੁੰਦੇ।
ਠੀਕ ਹੈ।
ਹੁਣ ਆਉਣ ਵਾਲਾ ਟਾਈਮ ਕੀ ਕਹਿੰਦਾ ਹੈ, ਇਹ ਹੁਣ ਬਕਸੇ 'ਚ ਬੰਦ ਜਦੋਂ 20 ਤਰੀਕ ਨੂੰ ਵੋਟਾਂ ਹੋ ਜਾਣੀਆਂ, 10 ਮਾਰਚ ਨੂੰ ਹੀ ਪਤਾ ਲੱਗਣਾ ਹੈ। ਮੇਨ ਚੀਜ਼ ਤਾਂ ਇਹ ਹੈ।
ਇਸ ਸੀਟ ਤੇ ਇੱਕ ਨਾ ਸ਼੍ਰੋਮਣੀ ਅਕਾਲੀ ਦਲ ਬੜੇ ਖਾਸਮ ਖਾਸ ਮਹੇਸ਼ਿੰਦਰ ਸਿੰਘ ਗਰੇਵਾਲ ਆ, ਆਮ ਆਦਮੀ ਪਾਰਟੀ ਤੋਂ ਗੁਰਪ੍ਰੀਤ ਗੋਗੀ ਆ ਤੇ ਬੀਜੇਪੀ ਤੋਂ ਬਿਕਰਮ ਸਿੱਧੂ ਆ। ਮਹੇਸ਼ਿੰਦਰ ਸਿੰਘ ਗਰੇਵਾਲ ਦਾ ਐਮਪੀ ਪਹਿਲਾਂ ਚੋਣਾਂ ਲੜ ਚੁੱਕੇ ਆ, ਇਸ ਵਾਰ ਆਪੋਜ਼ਿਟ ਖੜੇ ਆ। ਕੀ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਇੱਥੋਂ ਬੜਾ ਜ਼ੋਰ ਲਾਵੇਗੀ?
ਦੇਖੋ, ਗੱਲ ਇਹ ਹੈ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਜ਼ੋਰ ਲਾਉਣ ਵਾਲੀ ਗੱਲ ਹੈ। ਦੇਖੋ, ਇੱਕ ਟਾਈਮ ਦੇ ਦੌਰਾਨ ਜਦੋਂ ਐਮਪੀ ਦੀ ਇਲੈਕਸ਼ਨ ਲੜੇ ਸੀ, ਉਦੋਂ ਇਹਨਾਂ ਦੇ ਨਾਲ ਬੀਜੇਪੀ ਅਲਾਈਅੰਸ ਸੀਗਾ।
ਠੀਕ ਹੈ।
ਬੀਜੇਪੀ ਅਲਾਈਅੰਸ ਸੀਗਾ, ਵੋਟ ਕਲੱਬ ਬੈਂਕ ਸੀ ਇੱਕ ਵਧੀਆ, ਕਿ ਹਿੰਦੂ ਵੋਟ ਵੀ ਮਿਲ ਗਈ, ਇਹਨਾਂ ਦੀ ਟਕਸਾਲੀ ਵੋਟ ਵੀ ਮਿਲ ਗਈ, ਜੁਆਇੰਟ ਹੋ ਗਈ। ਹੁਣ ਬੀਜੇਪੀ ਦਾ ਅਲੱਗ ਕੈਂਡੀਡੇਟ ਖੜਾ ਔਰ ਅਕਾਲੀ ਦਲ ਦਾ ਅਲੱਗ ਕੈਂਡੀਡੇਟ ਖੜਾ।
ਠੀਕ ਹੈ।
ਔਰ ਜਿਹੜੇ ਕਾਂਗਰਸ ਦੇ ਨੇਤਾ ਸੀ ਕਿ ਗੋਗੀ ਜੀ, ਉਹ ਆਪਣਾ ਅਲੱਗ ਖੜੇ ਆਮ ਆਦਮੀ ਪਾਰਟੀ ਵੱਲੋਂ।
ਠੀਕ ਹੈ।
ਔਰ ਇੱਕ ਹੋਰ ਤੁਹਾਨੂੰ ਦੱਸ ਦਈਏ ਵੀ ਤਰੁਣ ਬਾਵਾ ਜੀ, ਤਰੁਣ ਬਾਵਾ ਜੀ ਐਸਐਸਐਮ ਦੇ ਜਿਹੜੇ ਸੰਯੁਕਤ ਸਮਾਜ ਮੋਰਚੇ ਦੇ ਜਿਹੜੇ ਹੈਗੇ ਆ, ਉਹਨਾਂ ਵੱਲੋਂ ਉਹ ਵੀ ਬੜੇ ਵਧੀਆ, ਜਿਹਨੂੰ ਇਹ ਗੱਲ ਕਹਿ ਲਓ ਕਿ ਇੱਕ ਸਮਾਜਿਕ ਤੌਰ ਤੇ ਵਿਤਰਨ ਵਾਲੇ ਬੰਦੇ ਆ, ਨਾਲ ਦੀ ਨਾਲ ਈਵਨ ਇੰਡਸਟਰੀ ਦੇ ਵਿੱਚ ਵੀ ਬੜਾ ਵੱਡਾ ਉਹਨਾਂ ਦਾ ਰੋਲ ਰਿਹਾ। ਕੁਝ ਕੁ ਵੀਡੀਓ ਉਹਨਾਂ ਦੀ ਮੈਂ ਦੇਖਿਆ ਵੀ ਹੈ ਵੀ ਮੈਂ ਅਗਰ ਕੱਲ ਨੂੰ ਮੈਨੂੰ ਮੌਕਾ ਮਿਲਿਆ ਤਾਂ ਮੈਂ ਬੜਾ ਵਧੀਆ ਕੰਮ ਕਰਕੇ ਦਿਖਾਵਾਂਗਾ ਜਾਂ ਕਿਸ ਤਰ੍ਹਾਂ ਵੀ ਹੈ। ਦੇਖੋ, ਪਬਲਿਕ ਹੈ, ਉਹਨਾਂ ਨੇ ਆਪਣੀ ਸੂਝਵਾਨ ਨਾਲ ਵੋਟ ਪਾਉਣੀ ਹੈ, ਜੋ ਕਿ ਅਸੀਂ ਕਿਸੇ ਦੀ ਪਰਸਨਲੀ ਫੇਵਰ ਨਹੀਂ ਕਰ ਸਕਦੇ, ਜੋ ਸਾਡੀ ਇੱਕ ਮਰਿਆਦਾ ਹੈ, ਅਸੀਂ ਆਪਣੀ ਮਰਿਆਦਾ 'ਚ ਰਹਿ ਕੇ ਹੀ ਉਹ ਗੱਲ ਕਰ ਸਕਦੇ ਹਾਂ।
ਠੀਕ ਹੈ।
ਤੇ ਬਾਕੀ ਰਹਿ ਗਈ ਗੱਲ ਇਹ ਵੀ ਪੜ੍ਹੇ ਲਿਖੇ ਸਾਰੇ ਆ, ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਇੱਥੇ ਇਸ ਜ਼ੋਨ ਦੇ ਵਿੱਚ ਵੀ ਜਿਹੜੇ ਨਾ ਪੜ੍ਹਿਆ ਲਿਖਿਆ ਹੋਵੇ। ਔਰ ਐਕਸਪੀਰੀਅੰਸ ਔਰ ਨਾਨ ਐਕਸਪੀਰੀਅੰਸ, ਜਿਹੜੇ ਕੰਮ ਹੋਏ ਹੋਏ ਆ ਜਾਂ ਕਿਸ ਤਰ੍ਹਾਂ ਹੈ, ਉਹ ਪਬਲਿਕ ਦੇਖੇਗੀ ਵੀ ਕਿਹਨੂੰ ਅੱਗੇ ਚੁਣਨਾ, ਕਿਵੇਂ ਕਰਨਾ।
ਇੱਕ ਮੈਂ ਲਾਸਟ ਸਵਾਲ ਲੈ ਲੈਣਾ ਹੈ ਕਿ ਲੋਕਾਂ ਨੇ ਰਵਾਇਤੀ ਪਾਰਟੀਆਂ ਬੜੀਆਂ ਦੇਖੀਆਂ ਵਾ ਤੇ ਪਿਛਲੀ ਵਾਰ ਵੀ ਇੱਕ ਲਹਿਰ ਉੱਠੀ ਸੀ ਆਮ ਆਦਮੀ ਪਾਰਟੀ ਦੇ, ਇਸ ਵਾਰ ਕਹਿੰਦੇ ਆ ਸਾਇਲੈਂਟ ਵੋਟ ਬਹੁਤ ਆ, ਪਰ ਇਸ ਸਭ ਦੇ ਵਿੱਚ ਰਵਾਇਤੀ ਪਾਰਟੀਆਂ ਹੁਣ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ ਤੇ ਨਾਲ ਦੀ ਨਾਲ ਬੀਜੇਪੀ ਜੋ ਨਵੀਆਂ ਢੀਂਡਸਾ ਪਾਰਟੀ ਨਾਲ ਪੰਜਾਬ ਲੋਕ ਕਾਂਗਰਸ ਪਾਰਟੀ ਜੁੜੀ ਹੈ, ਕੀ ਮੰਨਦੇ ਹੋ ਕਿ ਅਲਾਈਅੰਸ ਵੱਲ ਵਧਦਾ ਪਿਆ ਰਿਜ਼ਲਟ ਕਿ ਲੱਗਦਾ ਹੈ ਕਿ ਇੱਕ ਪਾਸਾ ਆਮ ਆਦਮੀ ਪਾਰਟੀ ਕਰੇਗੀ?
ਦੇਖੋ, ਗੱਲ ਇਹ ਹੈ, ਮੇਨ ਜਿਹੜੀ ਗੱਲ ਹੈ, ਜੋ ਪਿਛਲੇ ਦਿਨੀ ਇੱਥੇ ਆਪਾਂ ਐਕਸੈਸ ਮਾਰਕੀਟ ਦੀ ਜੋ ਟ੍ਰੈਂਡਿੰਗ ਵੀ ਦੇਖੀ ਸਾਰੀ, ਬੜੇ ਬੜੇ ਚੈਨਲਾਂ ਨੇ ਵੀ ਆਪਣਾ ਅਨਾਉਂਸ ਕੀਤਾ, ਪੋਲ ਕੀਤਾ, ਉਹਦੇ ਮੁਤਾਬਕ ਕਿਤੇ ਵੀ ਕਿਸੇ ਦੀ ਸਰਕਾਰ ਮੁਕੰਮਲ ਬਣਦੀ ਨਜ਼ਰ ਨਹੀਂ ਆਈ ਸੀ।
ਠੀਕ ਹੈ।
ਕਿ ਹਾਂ ਵੀ ਕੋਈ ਵੀ ਸਰਕਾਰ ਬਹੁਮਤ ਨਾਲ ਬਣਦੀ ਨਜ਼ਰ ਨਹੀਂ ਆ ਰਹੀ। ਉਹਦੇ ਦੌਰਾਨ ਕਈ ਪਾਸੇ ਪਲਟੇ।
ਠੀਕ ਹੈ।
ਕਾਂਗਰਸ ਨੇ ਆਪਣਾ ਨੇਤਾ ਚੁਣ ਲਿਆ, ਭਗਵੰਤ ਮਾਨ ਜੀ ਚੁਣੇ ਗਏ, ਅਕਾਲੀ ਦਲ ਦੇ ਆਲਰੇਡੀ ਹੈਗੇ ਆ, ਔਰ ਹਜੇ ਤੱਕ ਮੇਰਾ ਖਿਆਲ ਬੀਜੇਪੀ ਨੇ ਨਹੀਂ ਆਪਣਾ ਕੋਈ ਅਨਾਉਂਸ ਕੀਤਾ, ਸੁਖਬੀਰ ਬਾਦਲ ਜੀ ਵੀ ਹੈਗੇ ਆ। ਠੀਕ ਹੈ। ਦੂਸਰੀ ਮੇਨ ਜਿਹੜੀ ਗੱਲ ਹੈਗੀ ਆ, ਇਸ ਵਿਜ਼ਨ ਨੂੰ ਆਪਾਂ ਦੇਖੀਏ ਵੀ ਹਾਂ ਵੀ ਭਾਈ ਲੋਕਾਂ ਦਾ ਟ੍ਰੈਂਡਿੰਗ ਨੂੰ ਆਪਾਂ ਕਰੀਏ। ਦੇਖੋ, ਸੈਕੰਡ ਨੰਬਰ ਜਿਹੜਾ ਮੈਨੂੰ ਲੱਗਦਾ ਹੈ, ਫਸਟ ਜਾਂ ਪਹਿਲੀਆਂ ਦੋ ਪਾਰਟੀਆਂ, ਇਹ ਕੁਝ ਦਿਨ ਪਹਿਲਾਂ ਦੀ ਗੱਲ ਕਰ ਸਕਦੇ ਸੀ ਵੀ ਜਿਹੜਾ ਮੁਕਾਬਲਾ ਹੈਗਾ ਉਹ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਨਜ਼ਰ ਆਉਂਦਾ ਸੀ।
ਠੀਕ ਹੈ।
ਪਰ ਪਿਛਲੇ ਦਿਨੀ ਜਦੋਂ ਹੁਣ ਮੋਦੀ ਸਾਹਿਬ ਆਏ ਆ ਜਾਂ ਹੋ ਆਇਆ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਵਾਰੀ ਦੁਬਾਰਾ ਫਿਰ ਬੀਜੇਪੀ ਦੀ ਵੀ ਜਿਹੜੀ ਹੈ ਨਾ ਉਹ ਸਰਗਰਮੀਆਂ ਵੱਧ ਗਈਆਂ।
ਠੀਕ ਹੈ।
ਉਹ ਸਰਗਰਮੀਆਂ ਇੰਨੀਆਂ ਵੱਧ ਗਈਆਂ, ਈਵਨ ਇੱਥੇ ਤੱਕ ਗਈ ਆ 2-3 ਦਿਨਾਂ ਦਾ ਮੈਂ ਅਗਰ ਜੇ ਤੁਹਾਨੂੰ ਪਰਸਨਲ ਟ੍ਰੈਂਡਿੰਗ ਦੀ ਗੱਲ ਕਰਾਂ, ਮੇਰੇ ਆਪਣੇ ਫੋਨ ਦੇ ਵਿੱਚ ਵੀ ਘੱਟੋ ਘੱਟ 15 ਤੋਂ 20 ਕਾਲ ਆ ਚੁੱਕੇ ਆ, 15 ਤੋਂ 20 ਕਾਲ ਆ ਚੁੱਕੇ ਆ ਕਿ ਭਾਈ ਬੀਜੇਪੀ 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 ਹੈ।
ਠੀਕ ਹੈ।
ਕਹਿਣ ਦਾ ਮਤਲਬ ਹੈ ਘੱਟ ਕਸਰ ਕਿਸੇ ਨੇ ਨਹੀਂ ਕੀਤੀ ਹੋਈ, ਆਪਣੇ ਆਪਣੇ ਦੌਰਾਨ ਜਿਸ ਤਰ੍ਹਾਂ ਜਿਹਦਾ ਪੱਖ ਲੱਗ ਰਿਹਾ, ਸਾਰੇ ਪੱਗਵਾਰ ਨੇਤਾ ਜਿਹੜੇ ਨਾਲ ਇਸ ਟਾਈਮ ਆਏ ਆ, ਉਹਨਾਂ ਨੇ ਇਹ ਕੰਮ ਕੀਤੇ ਆ।
ਸਮਾਂ ਇਜਾਜ਼ਤ ਦਿੰਦਾ ਨਹੀਂ, ਕੱਲ ਵੋਟਾਂ ਦਾ ਦਿਨ ਵਾ ਤੇ ਅਸੀਂ ਵੀ ਇਹੀ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਕੱਲ ਵੋਟਾਂ ਵਾਲਾ ਦਿਨ ਆ ਤੇ ਅੱਜ ਰਾਤ ਨੂੰ ਜਿਵੇਂ ਪਿਛਲੀ ਵਾਰ ਦੇਖਿਆ ਸੀ ਕਿ ਹਮੇਸ਼ਾ ਹੁੰਦਾ ਜਾ ਰਿਹਾ ਹੈ ਕਿ ਰਾਤ ਨੂੰ ਕਈ ਉਮੀਦਵਾਰਾਂ ਦੇ ਬੰਦੇ ਜਾਂ ਕੁਝ ਬਾਹਰਲੇ ਬੰਦੇ ਆ ਕੇ ਤੁਹਾਨੂੰ ਬਹਿਲਾਉਣ ਫੁਸਲਾਉਣ ਦੀ ਕੋਸ਼ਿਸ਼ ਕਰਨਗੇ। ਅਸੀਂ ਅਵੇਅਰ ਲਈਏ ਤੇ ਨਾਲ ਦੀ ਨਾਲ ਆਪਣਾ ਕੱਲ ਜਮਹੂਰੀਅਤ ਦਾ ਹੱਕ ਯੂਜ਼ ਕਰਦੇ ਹੋਏ ਆਪਣੇ ਹਿਸਾਬ ਦੇ ਨਾਲ ਵੋਟਾਂ ਪਾਈਏ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅਮਨ ਕਾਨੂੰਨ ਦੀ ਸਥਿਤੀ ਬਣੀ ਰਹੇ। ਮੇਰੇ ਨਾਲ ਮੌਜੂਦ ਸੀ SMZ ਦੇ ਐਡੀਟਰ ਐਂਡ ਚੀਫ BK Baweja ਦੀ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਭਖ ਗਿਆ ਅਖਾੜਾ, ਆ ਗਈਆਂ 2022 ਦੀਆਂ ਚੋਣਾਂ।
SMZ news ਕਰੇਗਾ ਨਿਰਪੱਖ ਕਵਰੇਜ।
ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਉੱਪਰ ਆਵੇਗੀ ਖਬਰ।
ਕਰਾਂਗੇ ਮੁੱਦੇ ਦੀ ਗੱਲ, ਸਵਾਲ ਹੋਣਗੇ ਤਿੱਖੇ।
ਲੋਕਾਂ ਦੀ ਆਵਾਜ਼ ਪਹੁੰਚਾਵਾਂਗੇ ਨੇਤਾਵਾਂ ਦੇ ਕੰਨਾਂ ਤੱਕ।
ਕਿਸ ਦੀ ਬਣੇਗੀ ਸਰਕਾਰ, ਕੌਣ ਹੋਵੇਗਾ ਪੰਜਾਬ ਦਾ ਮੁੱਖ ਮੰਤਰੀ?
ਹਰ ਖਬਰ,
ਹਰ ਹਲਕਾ,
ਸਭ ਤੋਂ ਪਹਿਲਾਂ,
ਕਿਉਂਕਿ
ਖਬਰ ਨਹੀਂ ਤੁਹਾਡੀ ਆਵਾਜ਼।